ਲੱਖੇ ਸਿਧਾਣੇ ਲਈ ਪ੍ਰਚਾਰ ਕਰਦਾ ਰਿਹਾ, ਭਾਨੇ ਸਿੱਧੂ ਦੇ ਲਈ ਉਹਨੂੰ ਪੁਲਿਸ ਫੜਦੀ ਰਹੀ, ਉਹਨਾਂ ਦੀਆਂ ਸਟੇਜਾਂ ਤੇ ਜਾ ਕੇ ਬੋਲਦਾ ਰਿਹਾ, ਪਰ ਉਹਨਾਂ ਦੀ ਜਦੋਂ ਖੜਨ ਦੀ ਵਾਰੀ ਸੀ, ਉਹ ਕਿਉਂ ਨਹੀਂ ਖੜੇ ਗਏ ਅਸਲ ਦੇ ਵਿੱਚ?
ਪਰ ਜਦੋਂ ਮੈਂ ਬਾਹਰ ਆ ਕੇ ਸਾਰਾ ਕੁਝ ਦੇਖਿਆ, ਉਦੋਂ ਮੈਨੂੰ ਪਤਾ ਲੱਗਿਆ, ਨਹੀਂ ਯਾਰ, ਇੱਥੇ ਮੈਂ ਗਲਤ ਹਾਂ। ਉਹ ਚੀਜ਼ ਦੀ ਮੈਂ ਲੱਖੇ ਸਿਧਾਣੇ ਹੋਰਾਂ ਤੋਂ ਫੋਨ ਕਰਕੇ ਵੀ ਮਾਫੀ ਮੰਗੀ ਆ ਤੇ ਮੀਡੀਆ ਸਾਹਮਣੇ ਵੀ ਮੰਗ ਰਹੇ ਆ। ਫਿਰ ਮੈਨੂੰ ਇਹ ਗੁੱਸਾ ਸੀ ਯਾਰ, ਪੰਜਾਬ ਦੀ ਗੱਲ ਹੀ ਮੈਂ ਕਰਦਾ, ਪੰਜਾਬ ਦੀ ਉਹ ਕਰਦੇ ਆ, ਮੇਰੇ ਵਾਸਤੇ ਬੋਲੇ ਨਹੀਂ। ਪਰ ਮੈਂ ਜਦੋਂ ਵੀਡੀਓ ਚੈੱਕ ਕੀਤੀਆਂ ਤੇ ਉਹ ਮੈਂ ਦੇਖਿਆ, ਫਿਰ ਉਹ ਇਹ ਵੀ ਪਤਾ ਲੱਗ ਗਿਆ ਸੀ ਵੀ ਉਹਨਾਂ ਨੇ ਆਪਦੀ ਟੀਮ ਦੇ ਬੰਦੇ ਘੱਲੇ ਸੀਗੇ ਤੇ ਫੋਨ ਤਾਂ ਮੈਂ ਪਹਿਲੇ ਦਿਨ ਹੀ ਕਰਤਾ ਸੀਗਾ।
ਕਹਿੰਦੇ ਰਾਜੀਨਾਮਾ ਹੋ ਗਿਆ ਇਹਨਾਂ ਦਾ, ਕੋਈ ਸਮਝੌਤਾ ਹੋ ਗਿਆ, ਉਸ ਚੀਜ਼ ਨੂੰ ਲੈ ਕੇ ਰਾਤੋਂ ਰਾਤ ਜਿਹੜਾ ਇਹਨੂੰ ਬਾਹਰ ਕੱਢ ਦਿੱਤਾ। ਤੁਹਾਨੂੰ ਵੀ ਕਹਿੰਦੇ ਕਿ ਮੁੱਖ ਮੰਤਰੀ ਤੱਕ ਆਫਰਾਂ ਆਉਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ।
ਨਹੀਂ, ਮੈਨੂੰ ਜਿਹੜੀ ਸੀਐਮ ਸਾਹਿਬ ਨਾਲ ਮੇਰੀ ਗੱਲ ਜ਼ਰੂਰ ਹੋਈ ਆ, ਅਮਰਜੀਤ ਉਦੋਵਾਲੀਆ ਜੀ, ਜਿਹਨੇ ਕੁਝ ਸਕਿੰਟਾਂ ਮਾਨ ਸਾਹਿਬ ਨਾਲ ਗੱਲ ਕਰਾਈ ਆ।
ਕੀ ਕਹਿੰਦੇ ਮਾਨ ਸਾਹਿਬ ਤੁਹਾਨੂੰ?
ਉਹ ਕਹਿੰਦੇ ਵੀ ਅਸੀਂ ਝੂਠਾ ਪਰਚਾ ਕਦੇ ਨਹੀਂ ਕਿਸੇ ਤੇ ਪਾਉਂਦੇ, ਸਾਡੇ ਐਮਐਲਏ ਵੱਲੋਂ ਪਵਾਇਆ ਗਿਆ ਸੀ, ਅਸੀਂ ਐਮਐਲਏ ਨੂੰ ਪਿੱਛੇ ਸਿੱਟ ਕੇ ਪਰਚਾ ਕੈਂਸਲ ਕਰਾਇਆ। ਤਾਂ ਮੇਰੀ ਰਿਮਾਂਡ ਆ ਜਿਹੜੀ, ਉਹ ਕੈਂਸਲ ਪਤਾ ਕਿਹਨੇ ਕਰਵਾਈ? ਮਤਲਬ ਰਿਮਾਂਡ ਅੱਗੋਂ ਵਕੀਲ ਕਿਹਨੇ ਭੇਜਿਆ? ਨਹੀਂ ਰਿਮਾਂਡ ਮੰਗ ਰਹੇ ਸੀ, ਚਰਨਜੀਤ ਸਿੰਘ ਚੰਨੀ ਨੇ। ਪਹਿਲੀ ਗੱਲ, ਫਿਲਹਾਲ ਮੇਰਾ ਮਨ ਨਹੀਂਗਾ, ਜਿਵੇਂ ਕਹਿੰਦੇ ਨਾ ਦਿਲ ਮਿਲਿਆਂ ਦੇ ਮੇਲੇ, ਹਾਲੇ ਸਾਡਾ ਕਿਸੇ ਨਾਲ ਦਿਲ ਨਹੀਂ ਮਿਲਿਆ।
ਪਿਛਲੇ ਕੁਝ ਦਿਨ ਪਹਿਲਾਂ ਵਿਸ਼ਵਦੀਪ ਸਿੰਘ ਕਿਸੇ ਵਿਵਾਦ ਨੂੰ ਲੈ ਕੇ ਜੇਲ੍ਹ ਦੇ ਵਿੱਚ ਚਲੇ ਜਾਂਦੇ ਨੇ। ਜਦੋਂ ਜੇਲ੍ਹ ਦੇ ਵਿੱਚੋਂ ਆਉਂਦੇ ਨੇ ਤਾਂ ਇੱਕ ਬੜੀ ਚਰਚਾ ਜਿਹੜੀ ਆ ਉਹ ਪੰਜਾਬ ਦੇ ਵਿੱਚ ਚੱਲਦੀ ਹੈ, ਜਿਹੜੀ ਮੀਡੀਆ ਦੇ ਵਿੱਚ ਵੀ ਚੱਲੀ ਆ, ਤੇ ਵਿਸ਼ਵਦੀਪ ਵੀ ਇਸ ਚੀਜ਼ ਤੇ ਬੋਲਦਾ ਰਿਹਾ ਕਿ ਲੱਖੇ ਸਿਧਾਣੇ ਹਰੀ ਉਹਨਾਂ ਦੇ ਹੱਕ 'ਚ ਕਿਉਂ ਨਹੀਂ ਖੜੇ। ਜੇ ਲੋਕ ਸਭਾ ਦੇ ਇਲੈਕਸ਼ਨ ਸੀ, ਜਦੋਂ ਵਿਸ਼ਵਦੀਪ ਖੁਦ ਇਲੈਕਸ਼ਨ ਲੜਨ ਦੀ ਤਿਆਰੀ ਦੇ ਵਿੱਚ ਨਹੀਂ ਸੀ, ਲੱਖੇ ਸਿਧਾਣੇ ਲਈ ਪ੍ਰਚਾਰ ਕਰਦਾ ਰਿਹਾ, ਭਾਨੇ ਸਿੱਧੂ ਦੇ ਲਈ ਉਹਨੂੰ ਪੁਲਿਸ ਫੜਦੀ ਰਹੀ, ਉਹਨਾਂ ਦੀਆਂ ਸਟੇਜਾਂ ਤੇ ਜਾ ਕੇ ਬੋਲਦਾ ਰਿਹਾ, ਪਰ ਉਹਨਾਂ ਦੀ ਜਦੋਂ ਖੜਨ ਦੀ ਵਾਰੀ ਸੀ, ਉਹ ਕਿਉਂ ਨਹੀਂ ਖੜੇ ਗਏ? ਅਸਲ ਦੇ ਵਿੱਚ ਇਹ ਕਹਾਣੀ ਹੈ ਕੀ ਆ? ਆਪਾਂ ਵਿਸ਼ਵਦੀਪ ਨੂੰ ਪੁੱਛ ਲੈਂਦੇ ਹਾਂ, ਵਿਸ਼ਵਦੀਪ ਹੈ ਕੀ ਆ? ਵਿਸ਼ਵਦੀਪ, ਅਸਲੀਅਤ ਕੀ ਹੈ? ਤੁਸੀਂ ਇੱਕ ਲਾਂਭਾ ਬਹੁਤ ਤਕੜਾ ਦਿੱਤਾ ਕਿ ਕਹਿੰਦੇ ਲੱਖੇ ਸਿਧਾਣੇ ਹਰੀ, ਭਾਨੇ ਹਰੀ ਤੁਹਾਡੇ ਹੱਕ ਦੇ ਵਿੱਚ ਨਹੀਂ ਖੜੇ ਗਏ।
ਵੇਖੋ ਮਹਾਰਾਜ, ਲਾਂਭਾ ਦਿੱਤਾ ਜਾਂਦਾ ਆਪਦੇ ਸੱਜਣਾ ਨੂੰ। ਹਾਂ। ਸੱਜਣਾ ਨੂੰ ਲਾਂਭਾ ਦੇਤਾ।
ਜੀ।
ਦੂਸਰਾ ਨੰਬਰ ਇਹ ਆ ਵੀ ਮੈਂ ਬਾਅਦ ਦੇ ਵਿੱਚ ਵੀਡੀਓ ਚੈੱਕ ਕੀਤੀਆਂ ਕਿ ਉਹ ਬੋਲੇ ਆ, ਉਹਨਾਂ ਨੇ ਆਉਣਾ ਸੀ। ਫਿਰ ਮੈਂ ਫੋਨ ਲਾਇਆ ਲੱਖੇ ਸਿਧਾਣੇ ਨੂੰ, ਮੈਂ ਆਖਿਆ ਵੀ ਬਾਈ ਚੰਗੇ ਨਿਕਲੇ ਤੁਸੀਂ। ਉਹ ਆਂਦਾ, ਯਾਰ ਗੱਲ ਸੁਣ ਮੇਰੀ, ਕਹਿੰਦਾ ਤੂੰ ਬੋਲ ਤਾਂ ਮੈਂ ਮੀਡੀਆ 'ਚ ਵੀ ਸੁਣ ਲਿਆ, ਪਰ ਕਹਿੰਦਾ ਮੈਂ ਹੁਣ ਸਫਾਈਆਂ ਦਿੰਦਾ ਫਿਰਾਂ ਵੀ ਲੋਕਾਂ ਨੂੰ ਵੀ ਹਾਂ ਭਾਈ ਆਹ ਗੱਲ। ਕਹਿੰਦਾ ਵੀ ਜੇ ਧਰਨਾ ਲੱਗਦਾ, ਅਸੀਂ ਨਾ ਪਹੁੰਚਦੇ, ਫਿਰ ਤੂੰ ਗੱਲ ਕਹਿੰਦਾ, ਫਿਰ ਤੂੰ ਸਾਨੂੰ ਇਹ ਕਹਿੰਦਾ। ਫਿਰ ਮੈਨੂੰ ਭਾਨੇ ਸਿੱਧੂ ਦਾ ਵੀ ਫੋਨ ਆਇਆ, ਉਹ ਦੁਬਈ ਸੀ। ਉਹ ਕਹਿੰਦਾ ਬਾਈ ਮੈਂ ਦੁਬਈ ਸੀਗਾ, ਮੈਂ ਉਹਦੇ ਭਰਾ ਨੂੰ ਇਹ ਕਹਿਤਾ ਸੀ ਵੀ ਤੂੰ ਉੱਥੇ 10 ਗੱਡੀਆਂ ਲੈ ਕੇ ਜਾਣੀਆਂ ਤੇ ਉਹ ਮੇਰੇ ਭਰਾ ਨੇ ਉੱਥੇ ਪਹੁੰਚਣਾ ਸੀਗਾ। ਹੁਣ ਉਹ ਕਹਿੰਦੇ ਜਦੋਂ ਧਰਨਾ ਹੀ ਨਹੀਂ ਲੱਗਿਆ, ਉਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਕਹਿੰਦੇ ਜਾਂ ਤਾਂ ਹੋਈ ਹੈ ਜਿੱਦੇ ਕਹਿੰਦੇ ਧਰਨਾ ਕੈਂਸਲ ਹੋਇਆ, ਉਹਦੇ ਵੀ ਲੋਕਾਂ ਨੂੰ ਕਿਹਾ।
ਜਦੋਂ ਇਹ ਤੁਹਾਡੇ ਕੋਲ ਪੂਰੀ ਰਿਪੋਰਟ ਨਹੀਂ ਸੀਗੀ? ਇਹ ਤਾਂ ਲੱਖੇ ਸਿਧਾਣੇ ਨੇ ਮੇਰੇ ਕੋਲ ਵੀ ਇਹ ਗੱਲ ਕੀਤੀ, ਉਹ ਕਹਿੰਦਾ ਕਿ ਵਿਸ਼ਵਦੀਪ ਨੇ ਚਲੋ ਲਾਂਭਾ ਦਿੱਤਾ, ਠੀਕ ਹੈ, ਸਿਰ ਮੱਥੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਗਾ, ਪਰ ਕਹਿੰਦਾ ਜੇ ਉਹ ਧਰਨਾ ਦਾ ਮਤਲਬ ਕੈਂਸਲ ਨਾ ਕਰਦੇ, ਜੇ ਅਸੀਂ ਨਾ ਪਹੁੰਚਦੇ, ਫਿਰ ਗੱਲ ਤਾਂ ਤਾਂ ਸੀ, ਲਾਂਭਾ ਤਾਂ ਹੁੰਦਾ ਜੇ ਅਸੀਂ ਮੌਕੇ ਤੇ ਨਾ ਪਹੁੰਚ ਗਏ ਕਿਸ ਚੀਜ਼ ਤੇ।
ਵੇਖੋ, ਗੱਲ ਇਸ ਤਰ੍ਹਾਂ ਦੀ ਆ, ਮੈਂ ਵੱਡੇ ਬਾਈ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਤਾ ਵੀ ਮੈਂ ਤਾਂ 70-70 ਫੁੱਟ ਦੀਆਂ ਕੰਧਾਂ ਦੇ ਵਿੱਚ ਕੈਦ ਸੀਗਾ।
ਮੈਂ ਤਾਂ ਘਰੇ ਮੇਰੀ ਫੋਨ ਤੇ ਕਈ ਇੱਕ ਦੋ ਵਾਰੀ ਗੱਲ ਹੋਈ ਹੈ, ਜਿਹੜੀ ਪੀਸੀਓ ਤੇ ਜੋ ਵੀ ਕਿਸੇ ਤੋਂ ਵੀ, ਜਿਵੇਂ ਕਿਸੇ ਮੁੰਡੇ ਦਾ ਕਾਰਡ ਬਣਿਆ ਸੀ, ਦੂਜੇ ਤੋਂ ਕਾਨਫਰੰਸ ਲਵਾਤੀ ਉਹਨਾਂ ਦੇ ਪਰਿਵਾਰਾਂ ਤੋਂ, ਉਦੋਂ ਗੱਲ ਹੋਈ ਆ ਤੇ ਉਦੋਂ ਪਤਾ ਲੱਗਿਆ ਵੀ ਭਾਈ ਆਹ ਗੱਲ ਹੋਈ ਜਾਂਦੀ, ਆਹ ਬਾਤ ਹੋਈ ਜਾਂਦੀ ਆ। ਪਰ ਜਦੋਂ ਮੈਂ ਬਾਹਰ ਆ ਕੇ ਸਾਰਾ ਕੁਝ ਦੇਖਿਆ, ਉਦੋਂ ਮੈਨੂੰ ਪਤਾ ਲੱਗਿਆ ਨਹੀਂ ਯਾਰ, ਇੱਥੇ ਮੈਂ ਗਲਤ ਆ। ਉਹ ਚੀਜ਼ ਦੀ ਮੈਂ ਲੱਖੇ ਸਿਧਾਣੇ ਹੋਰਾਂ ਤੋਂ ਫੋਨ ਕਰਕੇ ਵੀ ਮਾਫੀ ਮੰਗੀ ਆ ਤੇ ਮੀਡੀਆ ਸਾਹਮਣੇ ਵੀ ਮੰਗ ਰਹੇ ਆ। ਫਿਰ ਜਿਹੜਾ ਕਹਿ ਲਓ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਧੰਨਵਾਦ ਕੀਤਾ, ਅੱਜ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਵੀਡੀਓ ਪਾ ਕੇ ਪ੍ਰਸ਼ਾਸਨ ਨੂੰ ਕਿਹਾ, ਤੇ ਮੈਂ ਜਿੰਨੇ ਵੀ ਮੇਰੇ ਵਾਸਤੇ ਬੋਲੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਉਹ ਜਿਹੜਾ ਕਹਿ ਲਓ ਵੀ ਬਾਕੀ ਹਾਂ, ਇਹ ਗੱਲ ਨਹੀਂ ਵੀ ਲੱਖੇ ਸਿਧਾਣੇ ਤੇ ਰੱਬ ਨਾ ਕਰੇ ਕੋਈ ਬਿਪਤਾ ਪੈਂਦੀ ਮੈਂ ਪਾਸੇ ਹੋ ਜੂ ਨਾ। ਮੈਨੂੰ ਇਹ ਗੁੱਸਾ ਸੀ ਯਾਰ, ਪੰਜਾਬ ਦੀ ਗੱਲ ਹੀ ਮੈਂ ਕਰਦਾ, ਪੰਜਾਬ ਦੀ ਉਹ ਕਰਦੇ ਆ, ਮੇਰੇ ਵਾਸਤੇ ਬੋਲੇ ਨਹੀਂ। ਪਰ ਮੈਂ ਜਦੋਂ ਵੀਡੀਓ ਚੈੱਕ ਕੀਤੀਆਂ ਤੇ ਉਹ ਮੈਂ ਦੇਖਿਆ, ਫਿਰ ਉਹ ਇਹ ਵੀ ਪਤਾ ਲੱਗ ਗਿਆ ਸੀ ਵੀ ਉਹਨਾਂ ਨੇ ਆਪਦੀ ਟੀਮ ਦੇ ਬੰਦੇ ਘੱਲੇ ਸੀਗੇ, ਤੇ ਫੋਨ ਤਾਂ ਮੈਂ ਪਹਿਲੇ ਦਿਨ ਹੀ ਕਰਤਾ ਸੀਗਾ। ਚਲੋ ਆਪਾਂ ਇਹ ਵਿਵਾਦਾਂ 'ਚ ਨਹੀਂ ਪੈਂਦੇ। ਬਾਕੀ ਹੁਣ ਇੱਥੇ ਜਿਹੜਾ ਕਹਿ ਲਓ ਵੀ ਲੱਖੇ ਸਿਧਾਣੇ ਨਾਲ, ਭਾਨੇ ਸਿੱਧੂ ਨਾਲ ਉਦੋਂ ਜਦੋਂ ਆਇਆ ਆ ਉਦੋਂ ਗੁੱਸਾ ਸੀਗਾ, ਪਰ ਜਦੋਂ ਬਈ ਸਾਰਾ ਕੁਝ ਕਲੀਅਰ ਹੋ ਗਿਆ ਉਦੋਂ ਬਾਅਦ ਮੈਂ ਫੋਨ ਕਰਕੇ
ਮਤਲਬ ਕਿ ਉਦੋਂ ਮੋਬਾਈਲ ਫਰੋਲੇ ਨਹੀਂ, ਜਾਣਕਾਰੀ ਪੂਰੀ ਨਹੀਂ ਸੀ, ਜੋ ਆਇਆ ਮੂੰਹ ਦੇ ਵਿੱਚ ਜਾਂ ਗੁੱਸਾ ਸੀ ਬੋਲਤਾ।
ਬਈ ਜੋ ਵੇਖੋ ਗੱਲ ਇਸ ਤਰ੍ਹਾਂ ਦੀ ਆ, ਜਿਵੇਂ ਜਿਵੇਂ ਰੋਟੀਆਂ ਚੁੱਭਦੀਆਂ ਸੀ ਨਾ ਅੰਦਰ 'ਚ ਜੇਲ੍ਹ ਦੀਆਂ ਤਿੱਖੇ ਕਿਨਾਰੇ ਵਾਲੀਆਂ, ਹਾਂ, ਉਵੇਂ ਉਵੇਂ ਬਈ ਗੁੱਸਾ ਕੱਢੀ ਆਏ ਆ।
ਵੱਧਦੀਆਂ ਜਾਂਦੀਆਂ ਅੰਦਰ।
ਪਰ ਫੋਨ ਚੱਕਿਆ ਬਾਅਦ ਦੇ ਵਿੱਚ, ਤੁਸੀਂ ਯਕੀਨ ਮੰਨਿਓ। ਹੋਰ ਆਪਣੀ ਕੋਈ ਨਾਰਾਜ਼ਗੀ ਨਹੀਂ ਕਿਸੇ ਤਰ੍ਹਾਂ ਦੀ। ਪੰਜਾਬ ਦੀ ਗੱਲ ਜਿਹੜਾ ਵੀ ਬੰਦਾ ਕਰਦਾ, ਚਾਹੇ ਉਹ SC, BC, general, Hindu, ਮੁਸਲਮ, ਸਿੱਖ, ਈਸਾਈ ਹੋਵੇ, ਉਹਦੇ ਆਪਾਂ ਹੱਕ 'ਚ ਖੜ੍ਹੇ ਸੀ, ਖੜ੍ਹੇ ਹਾਂ ਤੇ ਖੜ੍ਹਦੇ ਰਵਾਂਗੇ। ਤੇ ਜਿਹੜੀ ਕਹਿ ਲਓ ਗੱਲ ਵੀ ਹਾਂ ਭਾਈ, ਮੈਂ ਹੁਣ ਵਾਰੀ ਵਾਰੀ ਤਾਂ ਕਹਿ ਨਹੀਂ ਸਕਦਾ ਕਿ ਬਾਅਦ ਦੇ ਵਿੱਚ ਫੋਨ ਫਰੋਲੇ ਤੇ ਪਤਾ ਲੱਗਿਆ।
ਮੇਰੀ ਲੱਖੇ ਨਾਲ ਗੱਲ ਹੋਈ, ਉਹ ਕਹਿੰਦਾ ਮੈਂ ਪ੍ਰਗਟ ਸਿੰਘ ਨੂੰ ਘਰੇ ਭੇਜਿਆ ਪਹਿਲੇ ਦਿਨ।
ਬਿਲਕੁਲ।
ਫਿਰ ਮੇਰੀ ਟੀਮ ਦੇ 4 ਬੰਦੇ ਉਹਦੇ ਘਰੇ ਜਾਂਦੇ ਆ, ਫਿਰ ਉਹਦੀ ਮਾਤਾ ਨਾਲ ਮੇਰੀ ਗੱਲ ਵੀ ਹੁੰਦੀ ਆ, ਪਰਿਵਾਰ ਨਾਲ ਗੱਲ ਵੀ ਹੁੰਦੀ ਵੀ ਤੁਸੀਂ ਪ੍ਰੋਗਰਾਮ ਦੱਸੋ ਕੀ ਆ। ਐਸਐਸਪੀ ਤੱਕ ਵੀ ਕਹਿੰਦਾ ਮੈਂ ਸੰਪਰਕ ਕੀਤਾ ਸਾਰਾ। ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਆਪਾਂ ਧਰਨਾ ਦੇਣਾ, ਤੁਸੀਂ ਕੋਈ ਧਰਨੇ ਦੀ ਕਾਲ ਦਿੱਤੀ, ਉਹ ਕਹਿੰਦਾ ਵੀ ਤੁਸੀਂ ਧਰਨੇ ਤੇ ਕਿੰਨੇ ਬੰਦੇ ਚਾਹੀਦੇ ਆ, ਧਰਨਾ ਛੋਟਾ ਨਹੀਂ ਹੋਊਗਾ, ਮੈਂ ਕੋਈ 1000 ਬੰਦਾ ਲੈ ਕੇ ਉੱਥੇ ਜਿਹੜਾ ਉਹ ਪਹੁੰਚੂਗਾ ਤੇ ਵੱਡਾ ਇਕੱਠ ਰੱਖੂਗਾ, ਤੇ ਤਰੀਕ ਮੈਨੂੰ ਇੱਕ ਦੱਸ ਦਿਓ। 17 ਤਰੀਕ ਨੂੰ ਸ਼ਾਇਦ ਉਹਨਾਂ ਦਾ ਉੱਥੇ ਪ੍ਰੋਗਰਾਮ ਸੀਗਾ ਬੁੱਢੇ ਨਾਲੇ ਤੇ, 18 ਤਰੀਕ ਦਾ ਸ਼ਾਇਦ ਤੁਹਾਡਾ ਸੀਗਾ, ਐਤਵਾਰ ਦਾ ਉੱਥੇ ਤੇ ਸੋਮਵਾਰ ਦਾ ਸ਼ਾਇਦ।
ਉਹ 19 ਤਰੀਕ ਦਾ ਰੱਖਤਾ ਸੀਗਾ, ਬੁੱਧਵਾਰ ਦਾ, ਬੁੱਧਵਾਰ ਦਾ।
ਠੀਕ ਹੈ।
ਤੇ ਉਹ ਜਿਹੜਾ ਕਹਿ ਲਓ ਕਿ ਉਹ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਵੀ ਕਰਾਈ ਸੀ ਵੀ ਲੱਖਾ ਸਿਧਾਣਾ ਪਹੁੰਚ ਰਿਹਾ। ਬਾਅਦ ਦੇ ਵਿੱਚ ਜਿਵੇਂ ਜਿਵੇਂ ਪਤਾ ਲੱਗਿਆ ਲੱਖਾ ਸਿਧਾਣਾ ਪਹੁੰਚ ਰਿਹਾ, ਭਾਨੇ ਸਿੱਧੂ ਦਾ ਬ੍ਰਦਰ ਪਹੁੰਚ ਰਿਹਾ, ਇਹ ਅਨਾਊਂਸਮੈਂਟਾਂ ਕਰਾਈਆਂ ਸੀਗੀਆਂ। ਚਲੋ ਲੋਕਾਂ ਦਾ ਬਹੁਤ ਬਹੁਤ
ਇਹ ਤੁਹਾਨੂੰ ਕਿਸੇ ਨਾਲ ਦੇ ਨੇ ਦੱਸਤਾ ਵੀ ਲੱਖੇ ਹੋਰੀਂ ਤੁਹਾਡੇ ਨਾਲ ਨਹੀਂ ਖੜੇ ਜਾਂ ਇਦਾਂ ਕੁਝ, ਜਾਂ ਕੀ ਬਣਿਆ, ਕੀ ਕਹਾਣੀ ਕੀ ਵਾਪਰ ਗਈ?
ਬਸ ਇਹ ਜਿਹੜੀ ਕਹਾਣੀ ਵਾਪਰ ਗਈ, ਠੀਕ ਹੈ ਜੀ। ਆਪਾਂ ਇਹਨਾਂ ਮੁੱਦਿਆਂ ਦੇ ਵਿੱਚ ਹੁਣ ਸਦਾ ਉਲਝੇ ਨਹੀਂ ਰਹਿਣਾ ਚਾਹੁੰਦੇ। ਜਿਹੜੀ ਗੱਲ ਸੀ ਉਹ ਪਿੰਡ ਦਾ ਮਸਲਾ ਸੀਗਾ, ਉਹ ਅਸਲ ਦੇ ਵਿੱਚ ਮੇਰੇ ਕੁਝ ਪਹਿਲਾ ਨੰਬਰ ਤਾਂ ਬੇਵਕੂਫ ਮੈਂ ਨਿਕਲਿਆ, ਮੈਂ ਪਿੰਡ ਦਾ ਮਸਲਾ ਸੀਗਾ ਪੰਚਾਇਤੀ ਜ਼ਮੀਨ ਦਾ, ਉਹ ਮੈਂ ਕਿਹਾ ਭਾਈ ਬੋਲੀ ਕਰਾ ਲਓ। ਦੁੱਖ ਯਾਰ ਕਿਤੇ ਵੀ ਹੁੰਦਾ, ਚਾਹੇ ਪਿੰਡ ਆ ਚਾਹੇ ਕੋਈ ਹੋਰ ਆ, ਜਿੱਥੇ ਧੱਕਾ ਹੋਵੇ ਵੀ ਹਾਂ ਭਾਈ ਕਾਂਗਰਸ ਦੀ ਸਰਕਾਰ ਵੀ ਰਹੀ ਆ, ਅਕਾਲੀਆਂ ਦੀ ਵੀ ਰਹੀ ਆ, ਉਹ ਬੋਲੀ ਲਵਾਉਂਦੇ ਰਹੇ ਆ, ਉਹ ਬੋਲੀ ਨਹੀਂ ਲੱਗੀ, ਉਸ ਚੀਜ਼ ਦਾ ਗੁੱਸਾ ਆ ਗਿਆ।
ਮੈਂ ਤੁਹਾਨੂੰ ਰਿਕਾਰਡਿੰਗਾਂ ਭੇਜੀਆਂ ਸੀਗੀਆਂ, ਸ਼ਾਇਦ ਤੁਸੀਂ ਸੁਣੀਆਂ ਜਾਂ ਨਹੀਂ ਸੁਣੀਆਂ, ਉਹ ਸਾਰਾ ਉਹ ਕਰ ਲਿਆ। ਉਸ ਤੋਂ ਬਾਅਦ ਭਾਈ ਸਾਹਿਬ ਜਦੋਂ ਮੈਨੂੰ ਸਾਰਿਆਂ ਦੀਆਂ ਰਿਕਾਰਡਿੰਗਾਂ ਵੀ ਭਾਈ ਤੂੰ ਅਲੌਸਮੈਂਟ ਕਰ ਦੇ, ਇਹ ਪ੍ਰਸ਼ਾਸਨ ਵੱਲੋਂ ਆ, ਤੇ ਅਲੌਸਮੈਂਟ ਕਰ ਦੇ, ਉਹ ਅਲੌਸਮੈਂਟ ਮੈਂ ਕੀਤੀ ਜਦੋਂ ਮੈਨੂੰ ਤੋਂ ਕਰਵਾਈ ਗਈ। ਜਦੋਂ ਮੈਨੂੰ ਪਤਾ ਲੱਗਿਆ ਮੇਰੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਸੀ, ਜਿਹੜਾ ਮੁੰਡੇ ਨੇ ਮੇਰੇ ਤੇ ਕਾਰਵਾਈ ਕਰਾਈ ਆ ਉਹਦੇ ਨਾਲ ਵੀ ਵਿਚਾਰੇ ਨਾਲ ਕੋਈ ਗੱਲਬਾਤ ਨਹੀਂ ਸੀ, ਉਹਨੂੰ ਰਾਜਨੀਤਿਕ ਬੰਦਿਆਂ ਨੇ ਵਰਤ ਲਿਆ, ਹੋਰ ਕੁਝ
ਨਿਬੜੀ ਕਿੱਥੇ ਆ ਫਿਰ? ਨਿਬੜ ਗਈ ਸਾਰੀ ਮਾਮਲਾ?
ਨਹੀਂ, ਨਿਬੜੀ ਨਹੀਂ, ਹਲੇ ਪਰਚਾ ਜਿਹੜਾ ਉਹ ਕੋਈ ਕੈਂਸਲ ਨਹੀਂ ਹੋਇਆ, ਕੈਂਸਲੇਸ਼ਨ ਪਾਈ ਆ। ਉਹ ਵੇਖੋ 6 ਤਰੀਕ ਨੂੰ
ਕਹਿੰਦੇ ਰਾਜੀਨਾਮਾ ਹੋ ਗਿਆ, ਇਹਨਾਂ ਦਾ ਕੋਈ ਸਮਝੌਤਾ ਹੋ ਗਿਆ, ਉਸ ਚੀਜ਼ ਨੂੰ ਲੈ ਕੇ ਰਾਤੋਂ ਰਾਤ ਜਿਹੜਾ ਇਹਨੂੰ ਬਾਹਰ ਕੱਢ ਦਿੱਤਾ। ਤੁਹਾਨੂੰ ਵੀ ਕਹਿੰਦੇ ਕਿ ਮੁੱਖ ਮੰਤਰੀ ਤੱਕ ਆਫਰਾਂ ਆਉਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ।
ਨਹੀਂ, ਮੈਨੂੰ ਜਿਹੜੀ ਸੀਐਮ ਸਾਹਿਬ ਨਾਲ ਮੇਰੀ ਗੱਲ ਜ਼ਰੂਰ ਹੋਈ ਆ, ਅਮਰਜੀਤ ਉਦੋਵਾਲੀਆ ਜੀ, ਇਹ ਜਿਹੜਾ ਕਹਿ ਲਓ ਸਮਰਾਟ ਬੱਤਰਾ ਸੀ, ਉਹਨੇ ਅਮਰਜੀਤ ਉਦੋਵਾਲੀਆ ਜੀ ਨੂੰ ਫੋਨ ਲਾਇਆ, ਅਮਰਜੀਤ ਉਦੋਵਾਲੀਆ ਜੀ ਨੇ ਪ੍ਰਸ਼ਾਸਨ ਨਾਲ ਗੱਲ ਕੀਤੀ। ਪਹਿਲਾਂ ਤਾਂ ਸਾਰਾ ਜਿਹੜਾ ਪ੍ਰਭਾਵ ਲੋਕਾਂ ਦਾ ਪੈਂਦਾ, ਲੋਕਾਂ ਦਾ ਪ੍ਰਭਾਵ ਪਾਉਣ ਤੋਂ ਗੱਲ ਪਹੁੰਚਦੀ ਹੈ ਸਮਰਾਟ ਬੱਤਰਾ ਕੋਲ। ਹੋਰ ਜਦੋਂ ਫਿਰ ਅਮਰਜੀਤ ਉਦੋਵਾਲੀਆ ਜੀ ਨੇ ਕੁਛ ਸਕਿੰਟਾਂ ਮਾਨ ਸਾਹਿਬ ਨਾਲ ਗੱਲ ਕਰਾਈ ਆ।
ਕੀ ਕਹਿੰਦੇ ਮਾਨ ਸਾਹਿਬ ਤੁਹਾਨੂੰ?
ਉਹ ਕਹਿੰਦੇ ਵੀ ਅਸੀਂ ਝੂਠਾ ਪਰਚਾ ਕਦੇ ਨਹੀਂ ਕਿਸੇ ਤੇ ਪਾਉਂਦੇ, ਸਾਡੇ ਐਮਐਲਏ ਵੱਲੋਂ ਪਵਾਇਆ ਗਿਆ ਸੀ, ਅਸੀਂ ਐਮਐਲਏ ਨੂੰ ਪਿੱਛੇ ਸਿੱਟ ਕੇ ਪਰਚਾ ਕੈਂਸਲ ਕਰਾਇਆ। ਮੈਂ ਕਿਹਾ ਚਲੋ।
ਇਹ ਗੱਲ ਤੁਹਾਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਹਿੰਦੇ ਕਿ ਸਾਡੇ ਐਮਐਲਏ ਦੇ ਵੱਲੋਂ ਤੁਹਾਡੇ ਤੇ ਪਰਚਾ ਪਵਾਇਆ ਗਿਆ ਸੀ ਤੋਂ ਝੂਠਾ, ਤੇ ਐਮਐਲਏ ਨੂੰ ਪਿੱਛੇ ਸੁੱਟਤਾ ਤੇ ਹੁਣ ਤੁਹਾਡਾ ਪਰਚਾ ਕੈਂਸਲ ਕਰਤਾ।
ਐਮਐਲਏ ਵੱਲੋਂ ਵੀ ਕਹਿੰਦੇ, ਉਹ ਐਮਐਲਏ ਨੇ ਇਹ ਕਿਹਾ ਵੀ ਮੇਰੇ ਪੀਏ ਵੱਲੋਂ ਕਰਾਇਆ ਗਿਆ। ਮੈਨੂੰ ਜਿਵੇਂ ਉਸ ਤੋਂ ਬਾਅਦ ਜਿਹੜੀ ਮੇਰੀ ਤੋਂ ਉਹਨਾਂ ਨਾਲ ਕੁਛ ਸਕਿੰਟ ਹੋਈ ਆ, ਫਿਰ ਜਿਹੜੀ ਅਮਰਜੀਤ ਉਦੋਵਾਲੀਆ ਜੀ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਭਾਈ ਮਾਨ ਸਾਹਿਬ ਨੇ ਐਮਐਲਏ ਨੂੰ ਪੈਸੇ ਕਰਕੇ ਜਿਹੜਾ ਪਰਚਾ ਤੇਰਾ ਕੈਂਸਲ ਕਰਾਇਆ। ਮੈਂ ਉਹਨਾਂ ਦਾ ਧੰਨਵਾਦ ਕੀਤਾ, ਮੈਂ ਚਲੋ ਧੰਨਵਾਦ ਹੈ ਜੀ ਤੁਹਾਡਾ ਇਸ ਗੱਲ ਪਿੱਛੋਂ।
ਚਰਚਾਵਾਂ ਇਹ ਵੀ ਨੇ ਕਿਤੇ ਕਹਿੰਦੇ ਕਿ ਵਿਸ਼ਵਦੀਪ ਪਹਿਲਾਂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ ਸੀ, ਕਿਤੇ ਆਮ ਆਦਮੀ ਪਾਰਟੀ ਜੁਆਇਨ ਤਾਂ ਨਹੀਂ ਕਰ ਰਿਹਾ?
ਉਹ ਮਹਾਰਾਜ ਜੁਆਇਨ ਦੀ ਗੱਲ ਇਸ ਤਰ੍ਹਾਂ ਦੀ ਆ, ਲੋਕਾਂ ਦੇ ਆਪਾਂ ਮੂੰਹ ਨਹੀਂ ਫੜ ਸਕਦੇ।
ਹਾਂ,
ਜੇ ਜੁਆਇਨਿੰਗ ਦੀ ਗੱਲ ਆਉਂਦੀ ਹੈ ਨਾ, ਤਾਂ ਮੇਰੀ ਰਿਮਾਂਡ ਆ ਜਿਹੜੀ ਉਹ ਕੈਂਸਲ ਪਤਾ ਕਿਹਨੇ ਕਰਵਾਈ ਆ? ਮਤਲਬ ਰਿਮਾਂਡ ਅੱਗੋਂ ਵਕੀਲ ਕਿਹਨੇ ਭੇਜਿਆ ਨਹੀਂ, ਰਿਮਾਂਡ ਮੰਗ ਰਹੇ ਸੀ ਚਰਨਜੀਤ ਸਿੰਘ ਚੰਨੀ ਨੇ। ਹੁਣ ਤੁਸੀਂ ਇਹ ਦੱਸੋ, ਉਹਨਾਂ ਨੇ ਤਾਂ ਮੈਨੂੰ ਕਦੇ ਨਹੀਂ ਕਿਹਾ ਵੀ ਕਾਂਗਰਸ 'ਚ ਆ ਜਾ, ਕਦੇ ਨਹੀਂ ਕਿਹਾ। ਹੋਰ ਕਾਂਗਰਸ ਦੇ ਬਹੁਤ ਸਾਰੇ ਲੀਡਰ ਆ, ਹੋਰ ਕਈਆਂ ਪਾਰਟੀਆਂ ਦੇ ਬਹੁਤ ਸਾਰੇ ਲੀਡਰਾਂ ਨਾਲ ਬਣਦੀ ਆ।
ਬੀਜੇਪੀ ਨੂੰ ਤੁਹਾਡੇ ਵਰਗੇ ਬੁਲਾਰੇ ਚਾਹੀਦੇ ਕਹਿੰਦੇ, ਉਹ ਵੀ ਕਿਹੜੀਆਂ ਆਫਰਾਂ ਦਿੰਦੇ ਅੱਜ ਕੱਲ੍ਹ?
ਨਹੀਂ ਮਹਾਰਾਜ, ਅਸੀਂ ਆਫਰਾਂ ਤੋਂ ਅਸੀਂ ਰੱਜੇ ਤੇ ਆਏ ਆ, ਅਸੀਂ ਪੰਜਾਬ ਦੀ ਆਫਰ ਚੱਕੀ ਆ, ਪੰਜਾਬ ਤੇ ਬੋਲਾਂਗੇ। ਹਾਂ, ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਕਈ ਵਾਰ ਲੋਕਾਂ ਨੇ ਮਨ ਦੁਖੀ ਕੀਤਾ, ਪਰ ਆਪਾਂ ਫਿਰ ਕਹਿ ਦਈਦਾ ਨਹੀਂ ਬਈ, ਜਦੋਂ ਲੋਕ ਵਿਚਾਰੇ ਜਦੋਂ ਇੰਨੇ ਸਮਝਦਾਰ ਹੋ ਗਏ, ਉਸ ਤੋਂ ਬਾਅਦ ਇੱਥੇ ਕੋਈ ਪਾਰਟੀਆਂ ਨਹੀਂ ਖੰਘਦੀਆਂ। ਔਰ ਪਾਰਟੀ ਭਾਈ ਸਾਹਿਬ ਜੇ ਜੁਆਇਨ ਕਰਨੀ ਹੋਊਗੀ, ਕੋਈ ਵੀ ਕਰਨੀ ਹੋਊਗੀ, ਤਾਂ ਮੀਡੀਆ ਦੀ ਕਾਨਫਰੰਸ ਕਰਕੇ ਕਰਾਂਗੇ। ਪਹਿਲੀ ਗੱਲ ਫਿਲਹਾਲ ਮੇਰਾ ਮਨ ਨਹੀਂਗਾ, ਜਿਵੇਂ ਕਹਿੰਦੇ ਨਾ ਦਿਲ ਮਿਲਿਆਂ ਦੇ ਮੇਲੇ, ਹਾਲੇ ਸਾਡਾ ਕਿਸੇ ਨਾਲ ਦਿਲ ਨਹੀਂ ਮਿਲਿਆ, ਕਿਸੇ ਪਾਰਟੀ ਨਾਲ ਵੀ। ਜਿਹੜੀ ਪਾਰਟੀ ਲੋਕਾਂ ਦੀ ਗੱਲ ਕਰੂਗੀ, ਹਾਲੇ ਤੱਕ ਤਾਂ ਵੈਸੇ ਕਿਸੇ ਨੇ ਕੀਤੀ ਨਹੀਂ ਗੀ, ਉਹ ਪਾਰਟੀ ਵਿੱਚ ਜੁਆਇਨ ਕਰ ਲਾਂਗੇ, ਪਰ ਹਾਲੇ ਤੱਕ ਤਾਂ ਹੈ ਨਹੀਂ।
ਨਹੀਂ ਤੇ ਫਿਰ ਆਜ਼ਾਦ ਹੀ ਮੋਰਚੇ ਕੱਢੋਗੇ?
ਆਜ਼ਾਦ ਗੱਡਾਂਗੇ, ਆਜ਼ਾਦ ਬਹੁਤ ਵਧੀਆ ਹੁੰਦਾ, ਹਰ ਇੱਕ ਬੰਦਾ ਜਿਹੜੀ ਗੱਲ ਲੋਕਾਂ ਸਾਹਮਣੇ ਰੱਖ ਸਕਦਾ। ਇਹ ਤਾਂ ਮੈਂ ਬਾਹਰ ਦੇ ਵੀਰਾਂ ਨੂੰ ਕਈ ਵਾਰੀ ਬੇਨਤੀ ਕੀਤੀ, ਜੇ ਮੇਰੇ ਨਾਲ ਇਹ ਖੜ ਜਿਆ ਕਰਨ ਨਾ ਕਿਤੇ, ਤਾਂ ਮੈਂ ਫਿਰ ਮੈਨੂੰ ਆਜ਼ਾਦ ਕਦੇ ਵੀ ਕੋਈ ਰੋਕ ਨਹੀਂ ਸਕਦਾਗਾ।
ਹੁਣ ਜਿਹੜਾ ਕਹਿ ਲਓ ਲੋਕਾਂ ਨੂੰ ਇਹ ਕਹੀਦਾ, ਜਿਹੜੀ ਪਾਰਟੀ ਆ, ਮੰਨ ਲਓ ਕੋਈ ਪਾਰਟੀ ਜੁਆਇਨ ਕਰ ਲਈ ਆ, ਉਹ ਪਾਰਟੀ ਨੇ ਕੀ ਕਹਿਣਾ ਕਿ ਸਾਡੇ ਆਹ ਕੰਮ ਆ ਜੀ। ਮੰਨ ਲਓ ਉਦਾਹਰਨ ਤੌਰ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਤਾਂ ਮੈਨੂੰ ਕਹਿਣਾ ਪਊਗਾ ਮਾਨ ਸਾਹਿਬ ਨੇ ਮੁਹੱਲਾ ਕਲੀਨਿਕ ਬਣਾ ਤੇ, ਹਾਲਾਂਕਿ ਲੋਕ ਤਾਂ ਬੇਇਲਾਜੀ ਮਰਦੇ ਫਿਰਦੇ ਆ। ਮੈਨੂੰ ਕਹਿਣਾ ਪਊਗਾ ਜੀ ਸਕੂਲ ਸਿੱਖਿਆ ਚੰਗੀ ਕਰਤੀ, ਹਾਲਾਂਕਿ ਐਮਐਲਏ ਐਮਪੀਆਂ ਦੇ ਬੱਚੇ ਤਾਂ ਪ੍ਰਾਈਵੇਟ ਸਕੂਲਾਂ 'ਚ ਹੀ ਪੜ੍ਹੀ ਜਾਂਦੇ ਆ।
ਜੇ ਤੁਸੀਂ ਇਹ ਗੱਲ ਕਹੋਗੇ ਤੇ ਲੋਕ ਪੁਰਾਣੀਆਂ ਵੀਡੀਓ ਵੀ ਕੱਢ ਕੇ ਲਿਆਉਣਗੇ, ਜਦੋਂ ਤੁਸੀਂ ਕਹਿੰਦੇ ਆਹ ਮੁਹੱਲਾ ਕਲੀਨਿਕ ਜਿਹੜੇ ਬੰਦ ਪਏ ਆ, ਨਾਲ ਤੁਹਾਡੀ ਇਹ ਲਾਉਣਗੇ ਤਾਂ ਬਹੁਤ ਵਧੀਆ ਚੱਲ ਰਹੇ ਆ।
ਨੋ, ਨਹੀਂ ਨਹੀਂ ਮਹਾਰਾਜ, ਉਹ ਫਿਰ ਮੇਰੀ ਗੱਲ ਸੁਣ ਲਓ ਗੱਲ। ਉਹ ਜਿਵੇਂ ਕਹਿੰਦੇ ਨਾ ਕੋਈ ਅੱਗਾ ਦੌੜ ਤੇ ਪਿੱਛਾ ਚੌੜ, ਜਿੰਨੇ ਮੁੱਦੇ ਆਏ ਆ 2 ਦਿਨ 4 ਦਿਨ ਹੀ ਚੱਲੇ ਆ। ਆ ਜਿਹੜਾ ਉਹ ਸੰਗਰੂਰ ਤੋਂ ਜਿਹਨੇ ਪਾਰਟੀ ਜੁਆਇਨ ਕੀਤੀ ਆ ਧੂਰੀ ਵਾਲੇ ਨੇ, ਕੀ ਨਾਮ ਉਹਦਾ, ਗੋਲਡੀ ਆਪਣਾ ਹੈਗਾ, ਗੋਲਡੀ ਨਾ ਗੋਲਡੀ ਖੰਗੂਰਾ, ਉਹਨੇ ਪਾਰਟੀ ਜੁਆਇਨ ਕੀਤੀ ਆ ਕਾਂਗਰਸ ਛੱਡ ਕੇ। ਉਹ 2-4 ਦਿਨ ਹੀ ਮੁੱਦਾ ਚੱਲਿਆ ਵੀ ਆਮ ਆਦਮੀ ਪਾਰਟੀ ਵਾਲਿਓ ਉਹਨਾਂ ਤੋਂ ਬਚੋ, ਜੇ ਉਹਨਾਂ ਦੀ ਸਰਕਾਰ ਇੱਧਰ ਵੀ ਹੁੰਦੀ ਉੱਧਰ ਵੀ ਹੁੰਦੀ ਆ। ਉਸ ਤੋਂ ਬਾਅਦ ਸਾਰੇ ਭੁੱਲ ਗਏ। ਇਹ ਮਤਲਬ ਅੱਗਾ ਦੌੜ ਪਿੱਛਾ ਚੌੜ ਨਾ ਕਿਸੇ ਟਾਈਮ ਤੇ ਇਹਨਾਂ ਨੇ ਸਿਮਰਜੀਤ ਮਾਨ ਜੀ ਨੂੰ ਜਿਤਾਇਆ, ਅੱਜ ਹਰਾ ਕੇ ਰੱਖਤਾ। ਇਹ ਗੱਲ ਮੰਨਦੇ ਹੋ ਨਾ? ਉਹ ਸਿਮਰਜੀਤ ਮਾਨ ਉਹੀ ਆ ਤੇ ਇਹ ਉਹੀ ਆਮ ਆਦਮੀ ਪਾਰਟੀ ਆ, ਝਾੜੂ ਉਹੀ ਆ ਜਿਹੜਾ ਹਰਾਇਆ ਸੀ ਇਹਨਾਂ ਨੇ ਉਦੋਂ 2022 ਦੇ ਵਿੱਚ, ਪਰ ਉਹਨਾਂ ਨੇ ਐਕਟ ਹੀ ਜਿਤਾਤਾ। ਇਹ ਗੱਲ ਕਿਤੇ ਨਾ ਕਿਤੇ ਇਹ ਤਾਂ ਅੱਗਾ ਦੌੜ ਪਿੱਛਾ ਚੌੜ ਚੱਲਦਾ ਰਹਿਣਾ। ਮੈਂ ਕੋਈ ਪਾਰਟੀ ਵੱਲ ਦਾ ਨਹੀਂ ਸਿਸਟਮ, ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਲੋਕਾਂ ਦੀ। ਜੇਕਰ ਪਾਰਟੀਆਂ ਪੰਜਾਬ ਨੂੰ ਸਾਂਭ ਲੈਂਦੀਆਂ ਤਾਂ ਮੇਰੇ ਵਰਗਿਆਂ ਨੂੰ ਬੋਲਣ ਦੀ ਲੋੜ ਨਹੀਂ ਪੈਣੀ ਸੀ, ਤੁਹਾਡੇ ਵਰਗੇ ਵੀਰਾਂ ਨੂੰ ਪੱਤਰਕਾਰ ਬਣਨ ਦੀ ਲੋੜ ਨਹੀਂ ਪੈਣੀ ਸੀ। ਤੁਸੀਂ ਵੀ ਰੋਂਦੇ ਫਿਰਦੇ ਆ ਪੰਜਾਬ ਵਾਸਤੇ, ਮੇਰੇ ਵਰਗਾ ਵੀ ਚੀਕਾਂ ਮਾਰਦਾ, ਪਰ ਮੇਰੀਆਂ ਚੀਕਾਂ ਲੋਕ ਸੀਰੀਅਸ ਨਹੀਂ ਲੈਂਦੇ। ਮੇਰੀਆਂ ਚੀਕਾਂ ਨੂੰ ਲੋਕ ਲੈ ਜਾਂਦੇ ਮਜ਼ਾਕੀਆ ਤੌਰ ਤੇ, ਪਰ ਉਹਦੇ ਪਤਾ ਲੱਗੂਗਾ ਜਿਸ ਦਿਨ ਇਹਨਾਂ ਨੂੰ ਵੀ ਪਤਾ ਲੱਗਾ। ਹਸਪੀਟਲਾਂ ਵਿੱਚ ਵਿਸ਼ਵਦੀਪ ਯਾਦ ਆਊਗਾ ਉਦੋਂ ਜਦੋਂ ਬੰਦਾ ਬਿਮਾਰ ਹੁੰਦਾ, ਪੁੱਛ ਗਿੱਛ ਨਹੀਂ ਹੁੰਦੀ। ਸਕੂਲਾਂ 'ਚ ਉਦੋਂ ਯਾਦ ਆਊ ਜਦੋਂ ਬੰਦਾ, ਇਹ ਤਾਂ ਗੱਲ ਮੰਨਦੇ ਹੋ ਨਾ ਵੀ ਜਿਹੜੇ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਆ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ, ਤੇ ਜੇ ਸਰਕਾਰੀ ਸਕੂਲ ਚੰਗੇ ਕਰ ਦਿੰਦੀਆਂ ਅੱਜ ਤੱਕ ਪਾਰਟੀਆਂ। ਅੱਜ ਮੈਂ ਇੱਕ ਹੁਣੇ ਮੁੱਦੇ ਤੇ ਬੋਲ ਕੇ ਹਟਿਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਤੇ ਕੇਂਦਰ ਸਰਕਾਰ ਨੂੰ ਵੀ, ਵੀ ਜੂਨ ਦੇ ਵਿੱਚ ਹਰ ਸਰਕਾਰੀ ਮੁਲਾਜ਼ਮਾਂ ਨੂੰ ਛੁੱਟੀ ਹੋ ਜਾਂਦੀ ਆ, ਪਰ ਕਦੇ ਮਜ਼ਦੂਰ ਦੀ ਛੁੱਟੀ ਨਹੀਂ ਆਈ। ਮਜ਼ਦੂਰਾਂ ਦਾ ਜਿੱਦੇ ਮਜ਼ਦੂਰ ਦਿਵਸ ਹੁੰਦਾ ਉਹਦੇ ਵੀ ਮਜ਼ਦੂਰ ਦੀ ਛੁੱਟੀ ਨਹੀਂ ਹੁੰਦੀ। ਤੇ ਮਜ਼ਦੂਰ ਤਾਂ ਕਦੇ ਛੁੱਟੀ ਮੰਨਦਾ ਹੀ ਨਹੀਂ, ਨਾ ਠੰਡ ਦੀ ਛੁੱਟੀ ਮੰਨਦਾ ਤੇ ਨਾ ਉਹ ਗਰਮੀ ਦੀ ਮੰਨਦਾ। ਇਹ ਗੱਲ ਇਹ ਆ ਵੀ ਹਾਲੇ ਤੱਕ ਲੋਕਾਂ ਵਾਸਤੇ ਉਹਨਾਂ ਨੇ ਸੋਚਿਆ ਹੀ ਨਹੀਂਗਾ। ਜਿੰਨੇ ਮੰਤਰੀ ਹੋਏ ਉਹਨਾਂ ਨੂੰ ਆਪਦੀਆਂ ਗੱਡੀਆਂ ਦਾ ਫਿਕਰ ਪੈ ਗਿਆ ਵੀ ਹਾਂ ਭਾਈ ਸਾਡੇ ਕੋਲੇ ਆ ਗਈਆਂ, ਉਹਨਾਂ ਨੂੰ ਨਾਲ ਗਨਮੈਨਾਂ ਦਾ ਫਿਕਰ ਪੈ ਗਿਆ, ਨਾਲ ਤਨਖਾਹਾਂ ਪੈਨਸ਼ਨਾਂ ਦਾ ਪੈ ਗਿਆ, ਪਰ ਉਹਨਾਂ ਨੂੰ ਕਦੇ ਲੋਕਾਂ ਦਾ ਫਿਕਰ ਪਿਆ ਹੀ ਨਹੀਂਗਾ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਲੋਕਾਂ ਨੂੰ ਆਪਦਾ ਹੀ ਫਿਕਰ ਨਹੀਂਗਾ। ਜੇ ਗੱਲ ਆਪਾਂ ਇਹ ਕਰੀਏ, ਲੋਕਾਂ ਨੂੰ ਆਪਦਾ ਹੀ ਫਿਕਰ ਨਹੀਂਗਾ। ਲੋਕ ਕੀ ਕਹਿੰਦੇ ਆ ਕਿ ਜਿਹੜੀ ਉਹ ਅੰਗਰੇਜ਼ਾਂ ਕੋਲ ਨਹੀਂ ਬੰਦੂਕ ਹੁੰਦੀ ਸੀ 6-7 ਫੁੱਟੀ, ਉਹ ਇੱਕ ਮੋਢੇ ਤੇ ਐਂ ਕਰਕੇ ਰੱਖਦਾ ਸੀਗਾ, ਪਿੱਛੋਂ ਕੋਈ ਘੋੜਾ ਦੱਬਦਾ ਸੀਗਾ, ਉਹ ਨਿਸ਼ਾਨਾ ਤਾਂਗਦਾ ਸੀ ਐਂ ਕਰਕੇ ਸਾਹਮਣੇ ਉਹ ਖੜਾ ਬੇਲੀ, ਕੈਮਰਾ ਫੜੀ ਠਾਹ ਕਰਕੇ ਸਿੱਟੋ ਆਪੇ ਡਿੱਗ ਜੂਗਾ। ਉਹ ਕੰਮ ਹੋਇਆ ਪਿਆ। ਲੋਕ ਮੇਰੇ ਵਰਗੇ ਨੂੰ ਭਾ ਲੈਂਦੇ ਵੀ ਵਿਸ਼ਵਦੀਪ ਦਾ ਮੋਢਾ ਚੱਕੀਏ, ਲੱਖੇ ਸਿਧਾਣੇ ਦਾ ਮੋਢਾ ਚੱਕੀਏ, ਬਾਬਾ ਮੇਜਰ ਸਿੰਘ ਸੋਢੀ ਦਾ ਮੋਢਾ ਚੱਕੀਏ, ਹੋਰ ਭਾਨੇ ਸਿੱਧੂ ਵਰਗਿਆਂ ਦਾ ਮੋਢਾ ਚੱਕੀਏ, ਫਲਾਣੇ ਹੋਰਾਂ ਦਾ ਮੋਢਾ ਚੱਕੀਏ। ਇਹ ਸਾਰੇ ਮੋਢਾ ਮੋਢਾ ਭਾਲੂ ਆ।
ਪਰ ਜਿੰਨਾ ਚਿਰ ਆਪ ਸਮਝਦਾਰ ਨਹੀਂ ਹੁੰਦੇ, ਸਾਡੇ ਬੱਚਿਆਂ ਦਾ ਮੁੱਲ ਪਾਰਟੀਆਂ ਵਾਲੇ ਪਾਉਂਦੇ ਆ, ਚਾਹੇ ਉਹ ਅਕਾਲੀ ਦਲ ਆ, ਬੀਜੇਪੀ ਆ, ਝਾੜੂ ਆ, ਹੋਰ ਕਈ ਪਾਰਟੀਆਂ, ਕਾਂਗਰਸ ਆ। ਸਾਡੇ ਬੱਚਿਆਂ ਦਾ ਮੁੱਲ ਪੈਂਦਾ, ਸਾਡੀਆਂ ਕੁੜੀਆਂ ਦਾ ਮੁੱਲ ਪੈਂਦਾ। ਜਦੋਂ ਪੜ੍ਹ ਲਿਖ ਗਈਆਂ, ਪੜ੍ਹ ਲਿਖਣ ਤੋਂ ਬਾਅਦ ਉਹਨਾਂ ਦਾ 51,000 ਮੁੱਲ ਪੈ ਗਿਆ ਵੀ ਤੁਹਾਡੀ ਧੀ ਨੂੰ ਅਸੀਂ 51,000 ਸ਼ਗਨ ਸਕੀਮ ਦੇਵਾਂਗੇ। ਸਾਡੀ ਧੀ ਦਾ ਮੁੱਲ ਪਾਤਾ ਉਹਨਾਂ ਨੇ, ਪਰ ਮੁੱਲ ਵਾਲੀ ਗੱਲ ਹੀ ਹੋ ਗਈ। ਹਾਂ ਭਾਈ, ਖੁਸ਼ ਹੋ ਗਏ ਅਸੀਂ ਤੁਹਾਡੇ 51,000, ਧੀ ਸਾਡੀ ਆ, ਅਸੀਂ ਵਿਆਹ ਕਰਾਂਗੇ। ਤੁਸੀਂ ਉਹਨਾਂ ਨੂੰ 51,000 ਦੀ ਸ਼ਗਨ ਸਕੀਮ ਨਾ ਦਿਓ, ਉਹਨਾਂ ਨੂੰ ਚੁੱਪ ਕਰਕੇ 21,000 ਦੀ ਨੌਕਰੀ ਦੇ ਦਿਓ। ਇਹੀ ਗੱਲ ਮੈਂ ਐਮਐਲਏ ਐਮਪੀ ਵੇਲੇ ਕਹਿੰਦਾ ਹੁੰਦਾ ਜਦੋਂ ਮੈਂ ਚੋਣ ਲੜਦਾ। ਠੀਕ ਆ, ਮੈਂ ਨਹੀਂ ਲੜਦਾ, ਮੇਰੇ ਬਾਪੂ ਦਾ ਚਿਹਰਾ ਹੁੰਦਾ ਉੱਥੇ, ਜਿਹਦੇ ਕਰਕੇ ਵੋਟ ਮੈਨੂੰ ਘੱਟ ਵੀ ਪੈਂਦੀ ਆ। ਪਰ ਜਿਹੜੇ ਪਿੰਡਾਂ 'ਚ ਮੈਂ ਜਾਂਦਾ, ਉਹਨਾਂ ਪਿੰਡਾਂ ਦੇ ਵਿੱਚੋਂ ਜਿੰਨੇ ਲੋਕ ਹੁੰਦੇ ਆ, ਜਿੰਨੇ ਲੋਕ ਖੜ੍ਹੇ ਹੁੰਦੇ ਆ, ਉਹਦੇ ਵਿੱਚੋਂ 15 ਤਾਂ ਪਾਸੇ ਹੋ ਸਕਦੇ ਆ, ਪਰ ਬਾਕੀ ਸਾਰੇ ਦੇ ਸਾਰੇ ਨਾਲ ਖੜ੍ਹਦੇ ਆ ਕੇ। ਉਹ ਕਿਸੇ ਪਾਰਟੀ ਨੂੰ ਵੋਟ ਨਹੀਂ ਪੈਂਦੀ, ਕਿਸੇ ਚਿਹਰੇ ਨੂੰ ਵੋਟ ਨਹੀਂ ਪੈਂਦੀ, ਉਹ ਵੋਟ ਪੈਂਦੀ ਆ ਵਿਚਾਰਾਂ ਨੂੰ ਕਿ ਹਾਂ ਭਾਈ ਆਹ ਸਾਡੀ ਗੱਲ ਸਾਡੇ ਬੱਚਿਆਂ ਦੇ ਵਿਚਾਰਾਂ ਵਾਸਤੇ ਆ। ਫਿਰ ਸਾਡਾ ਮੁੱਲ ਪੈਂਦਾ, ਲੋਕ ਮੁੱਲ ਪਾ ਲੈਂਦੇ ਆਪਦਾ ਵੀ ਤੁਹਾਨੂੰ ਭਾਈ 300 ਯੂਨਿਟ ਫ੍ਰੀ ਕਰ ਦਾਂਗੇ। ਹਾਲਾਂਕਿ ਜਿਹੜੇ ਲੋਕ ਆ, ਇਹਨਾਂ ਨੂੰ 40,000 ਦੀ ਨੌਕਰੀ ਚਾਹੀਦੀ ਹੈ, 4000 ਰੁਪਈਆ ਬਿਜਲੀ ਬਿੱਲ ਭਰ ਸਕਦੇ ਆ। ਇਹ ਮੈਂ ਤੁਹਾਨੂੰ 2022 ਚ ਵੀ ਗੱਲ ਆਪਾਂ ਤੁਹਾਡੇ ਚੈਨਲ ਤੇ ਕੀਤੀ ਸੀ। ਹਾਂ, ਵੀ ਇਹ 6000 ਦਾ ਆਟਾ, ਰਾਸ਼ਨ, ਦਾਲ ਲਿਆ ਸਕਦੇ ਆ, ਪਿੱਛੇ ਘਰ ਵੀ ਪਾ ਸਕਦੇ ਆ, ਸਾਰਾ ਕੁਝ ਕਰ ਸਕਦੇ ਆ। ਪਰ ਇਹਨਾਂ ਨੂੰ ਉਲਝਾਇਆ ਗਿਆ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ। ਬੱਸਾਂ ਦੀਆਂ ਟਿਕਟਾਂ ਫ੍ਰੀ ਕਰਤੀਆਂ, ਕਦੇ ਆਹ ਉਹ ਫ੍ਰੀ ਕਰਤੀਆਂ। ਇਹ ਤਾਂ ਉਦੋਂ ਪਤਾ ਲੱਗਣਾ। ਅੱਜ ਤੁਸੀਂ ਇੱਕ ਗੱਲ ਲਾ ਲਓ, ਅੱਜ ਮੇਰੇ ਕੋਲ ਤੇਲ ਬਾਲ ਕੇ ਆਏ ਆ, ਤੁਹਾਨੂੰ ਫੇਸਬੁੱਕ, YouTube ਕੁਛ ਨਾ ਦੇਵੇ, ਤੁਸੀਂ ਮੇਰੇ ਕੋਲੇ ਆਓਗੇ? ਤੁਸੀਂ ਕਹੋਗੇ ਛੱਡੋ ਪਰੇ ਯਾਰ, ਉਹਦੇ ਕੋਲ ਜਾਵਾਂਗੇ ਸਾਡਾ 5000 10,000 ਖਰਚਾ ਆ ਜਾਣਾ, ਤੇ ਉਹਦੇ ਕੋਲ ਜਾ ਕੇ ਅਸੀਂ ਕੀ ਲੈਣਾ? ਹੁਣ ਇਹੀ ਤੁਹਾਨੂੰ ਫੇਸਬੁੱਕ ਦੇਊਗੀ ਕਿਵੇਂ ਨਾ ਕਿਵੇਂ ਕਰਕੇ। ਉਹ ਤਾਂ ਲੋਕ ਆ, ਲੋਕ ਸ਼ੇਅਰ ਕਰਨ ਸੱਚੀ ਗੱਲ ਨੂੰ, ਲੋਕ ਲੋਕਾਂ ਤੱਕ ਗੱਲ ਪਹੁੰਚਾਉਣ, ਤਾਂ ਤੁਹਾਡਾ ਵੀ ਮੁੱਲ ਮੁੜਦਾ। ਹੁਣ ਇਹ ਤਾਂ ਗੱਲ ਕਲੀਅਰ ਆ ਬਈ, ਘਰ ਤਾਂ ਕੋਈ ਨਹੀਂ ਫੂਕ ਸਕਦਾ। ਹੁਣ ਇਹ ਸਾਡੀ ਪੰਜਾਬ ਸਰਕਾਰ, ਸਾਡਾ ਦੇਸ਼ ਫੂਕ ਰਹੇ ਆ। ਸਾਡੀ ਪੰਜਾਬ ਸਰਕਾਰ ਹੋ ਗਈ, ਸਾਡੀ ਕੇਂਦਰ ਸਰਕਾਰ ਹੋ ਗਈ। ਕੇਂਦਰ ਸਰਕਾਰ ਦੇਸ਼ ਫੂਕਦੀ ਆ ਤੇ ਪੰਜਾਬ ਸਰਕਾਰ ਆ ਜਿਹੜੀ, ਉਹ ਸਾਡਾ ਜਿਹੜਾ ਪੰਜਾਬ ਫੂਕਦੀ ਆ। ਜਿਹੜੀ ਫ੍ਰੀ ਬਿਜਲੀ ਆ, ਫ੍ਰੀ ਬਿਜਲੀ ਦੇ ਕੇ ਆਪਾਂ ਜੇ ਗੱਲ ਕਰੀਏ, ਫ੍ਰੀ ਬਿਜਲੀ ਦੇ ਕੇ ਤਾਂ ਆਪਣਾ ਬਿਜਲੀ ਮਹਿਕਮੇ ਨੂੰ ਘਾਟੇ 'ਚ ਪਾ ਰਹੇ ਆ। ਤੇ ਜਿਸ ਦਿਨ ਸਾਰੀ, ਮੈਂ ਕਹਿੰਦਾ ਮਾੜੀ ਜਿਹੀ ਇੱਕ ਚੀਜ਼ ਹੀ ਵਿਖਾ ਦਈਏ ਖਾਂ, ਆ ਜਾਓ ਮਾੜਾ ਜਿਹਾ, ਤੁਸੀਂ ਆ ਜਾਓ। ਆਪਣੇ ਨਾਲ ਆ ਕੱਸੀ ਵਗੀ ਜਾਂਦੀ ਆ, ਸਾਡੀ ਬੋਲੀ 'ਚ ਇਹਨੂੰ ਕੱਸੀ ਕਹਿੰਦੇ ਆ।
ਹਾਂ, ਸੂਆ, ਕੱਸੀ।
ਸੂਆ, ਕੱਸੀ ਕਹਿੰਦੇ ਆ।
ਹਾਂ।
ਇਹਦੇ ਵਿੱਚ ਅੱਜ ਪਾਣੀ ਆ ਰਿਹਾ, ਪਿੱਛੋਂ ਦਰਿਆ 'ਚ ਪਾਣੀ ਖਤਮ ਹੋ ਜੇ, ਜਮਾਂ ਹੀ ਖਤਮ ਹੋ ਜੇ, ਅੱਗੋਂ ਕੋਈ ਕੰਪਨੀ ਆ ਕੇ ਇਹ ਕਹਿੰਦੀ ਆ, ਅੰਬਾਨੀ ਅਡਾਨੀ ਵਰਗੇ ਕੋਈ ਹੋਰ ਆ ਕੇ ਇਹ ਕਹਿੰਦੇ ਆ ਕਿ ਯਾਰ ਐਂ ਕਰੋ, ਦਰਿਆ ਖਾਲੀ ਪਿਆ, ਤੁਸੀਂ ਸਾਨੂੰ ਦਰਿਆ ਵੇਚ ਦਿਓ। ਵੀ ਦਰਿਆ ਵੇਚ ਦਿਓ, ਅਸੀਂ ਪਾਣੀ ਲਿਆ ਕੇ ਕਿਵੇਂ ਨਾ ਕਿਵੇਂ ਪਾ ਲੈਂਦੇ ਆ। ਜੇ ਕੋਈ ਇੱਥੇ ਕੋਲਾ ਲਿਆ ਕੇ ਵੇਚ ਸਕਦੇ ਆ ਤੇ ਪਾਣੀ ਲਿਆ ਕੇ ਵੀ ਵੇਚ ਹੀ ਸਕਦੇ ਆ।
ਹਾਂ।
ਹੁਣ ਅੱਗੋਂ ਉਹੀ ਦਰਿਆ ਆਪਾਂ ਜਿਹੜਾ ਫ੍ਰੀ ਪਾਣੀ ਦੇ ਦੇ ਕੇ ਦਰਿਆ ਖਾਲੀ ਕਰਤਾ, ਮੰਨ ਲਓ ਖੂਹ ਖਾਲੀ ਕਰਤਾ, ਖੂਹ 'ਚ ਪਾਣੀ ਨਹੀਂ ਰਿਹਾ, ਤੇ ਉਹ ਆ ਕੇ ਖੂਹ ਬਣਿਆ ਬਣਾਇਆ ਕੋਈ ਖਰੀਦੂਗਾ ਹੀ? ਜਦੋਂ ਖਰੀਦ ਲਿਆ ਪਾਣੀ, ਉਹਦੇ ਵਿੱਚ ਕੋਈ ਮੰਨ ਲਓ ਤੁਹਾਡੇ ਵਰਗੇ ਵੀਰ ਨੇ, ਪ੍ਰਾਈਵੇਟ ਬੰਦੇ ਨੇ ਆ ਕੇ ਪਾਣੀ ਪਾਤਾ, ਫਿਰ ਉਹ 20 ਰੁਪਈਆਂ ਦੀ ਬੋਤਲ ਹੀ ਦੇਊਗਾ, ਕਿੱਥੇ ਉਹ 50 50।
ਹੁਣ ਤਾਂ 350 ਦੀ ਕਰਤੀ ਉਹ ਵੀ ਨਾਲ। ਵੀ ਉਹ ਕਿਹੋ ਜਿਹੀ ਬੋਤਲ ਲੈਣੀ, ਉਹ ਕਹਿੰਦੇ ਮਹਿੰਗੇ ਵਾਲਾ ਪੀਣਾ ਕਿ ਸਸਤੇ ਵਾਲਾ ਪੀਣਾ? ਉਹ ਢੱਕਣ ਦਾ ਰੰਗ ਜਿਹਾ ਵੇਖ ਕੇ ਕਹਿੰਦੇ ਉਹ ਬੋਤਲਾਂ ਮਹਿੰਗੀਆਂ ਹੋਈ ਜਾਂਦੀਆਂ।
ਵੇਖੋ, ਇਹ ਤਾਂ ਮਹਾਰਾਜ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਪਾਣੀ ਸਾਡਾ ਜਿਹੜਾ ਉਹ ਲੱਖੇ ਸਿਧਾਣੇ ਨੇ ਮੁੱਦਾ ਚੱਕਿਆ ਵੀ ਸੀਗਾ ਕਿ ਪਾਣੀ ਜਿਹੜਾ ਖਰਾਬ ਆ ਉਹ ਸਾਡੇ ਦਰਿਆਵਾਂ 'ਚ ਪੈ ਰਿਹਾ। ਨਹੀਂ, ਇਹ ਪਾਣੀ ਵਰਗਾ ਕੋਈ ਪਾਣੀ ਨਹੀਂ। ਪੁੱਛੋ ਕਿਉਂ? ਇਹ ਜਿਹੜਾ ਪਾਣੀ ਆ ਜੜੀਆਂ ਬੂਟੀਆਂ ਨਾਲ ਖਹਿ ਕੇ ਆਉਂਦਾ, ਪਾਣੀ ਚੰਗਾ ਹੋ ਜਾਂਦਾ। ਹਾਂ, ਕੁਦਰਤੀ ਸਰੋਤ ਆ। ਹੁਣ ਮੇਰਾ ਤਾਂ ਮੈਨੂੰ ਜੋ ਤੇਹ ਲੱਗੀ ਸੀ, ਮੈਂ ਪਹਿਲਾਂ ਪੀਣ ਲੱਗਿਆ ਇੱਥੋਂ ਪਾਣੀ, ਫਿਰ ਮੈਨੂੰ ਯਾਦ ਆ ਗਿਆ, ਮੈਂ ਖੈਰ ਉਹ ਕੈਮੀਕਲ ਵਿੱਚੇ ਛੱਡੀ ਜਾਂਦੇ ਆ। ਉਹ ਕਿਉਂ ਨਹੀਂ ਬੋਲਦੇ ਫੈਕਟਰੀਆਂ ਖਿਲਾਫ? ਕੈਮੀਕਲ ਛੱਡਦੇ ਆ ਵਿੱਚ ਕਿ ਨਹੀਂ ਛੱਡਦੇ? ਕਿਉਂ ਨਹੀਂ ਬੋਲਦੀ ਪੰਜਾਬ ਸਰਕਾਰ, ਕੋਈ ਹੋਰ ਸਰਕਾਰ ਕਿਉਂ ਨਹੀਂ ਬੋਲਦੀ? ਉਹ ਤਾਂ ਨਹੀਂ ਬੋਲਦੀ ਕਿਉਂਕਿ ਇਲੈਕਸ਼ਨਾਂ ਵੇਲੇ ਫੰਡ ਚੜ੍ਹਦੇ ਆ। ਹੁਣ ਤੁਸੀਂ ਇੱਥੇ ਗੱਲ ਲਾ ਲਓ, ਫਿਰ ਮੈਨੂੰ ਕਮਲਾ ਕਹਿ ਦਿੰਦੇ ਆ, ਮੈਨੂੰ ਇਹ ਕਹਿ ਦਿੰਦੇ ਆ ਇਹ ਤਾਂ ਕਮੇਡੀਅਨ ਆ। ਹਾਲਾਂਕਿ ਕਮੇਡੀਅਨ ਨੂੰ ਹੱਥਾਂ 'ਚ ਇਹਨਾਂ ਨੇ ਸਰਕਾਰ ਫੜਾਈ ਆ, ਮੈਂ ਕੋਈ ਗੱਲ ਨਹੀਂ ਕਹਿ ਰਿਹਾ। ਹੁਣ ਤੁਸੀਂ ਇੱਕ ਨੋਟ ਕਰੋ, ਜਿਹੜੀ ਪਰਾਲੀ ਆ ਝੋਨੇ ਦੀ, ਉਹਨੂੰ ਅੱਗ ਲਾਉਂਦੇ ਆ, ਪਰਚਾ ਹੋ ਜਾਂਦਾ। ਪਰ ਜਿਹੜਾ ਨਾੜ ਸਾੜਿਆ ਗਿਆ ਇਹਦਾ ਦੂਜੇ ਦਾ, ਕਣਕ ਦਾ, ਉਹ ਕਿਸੇ ਨੇ ਨਹੀਂ ਰੋਕਿਆ। ਮੈਂ ਸੋਚਿਆ ਯਾਰ ਵੀ ਇਹ ਕਿਉਂ ਰੋਕਦੇ ਆ? ਫਿਰ ਮੈਂ ਵੇਖਿਆ, ਮੈਂ ਕਿਹਾ ਗੱਠਾਂ ਵਾਲੀਆਂ ਕੰਪਨੀਆਂ ਚੱਲ ਪਈਆਂ, ਫੈਕਟਰੀਆਂ ਚੱਲ ਪਈਆਂ ਗੱਠਾਂ ਵਾਲੀਆਂ। ਉਹ ਗੱਠਾਂ ਬਣਦੀਆਂ, ਗੱਠਾਂ ਖਰੀਦਦੇ ਆ, ਉਹ ਤਾਂ ਫੰਡ ਦਿੰਦੇ, ਅਗਲਾ ਕਹਿ ਹੀ ਦਿੰਦਾ ਯਾਰ ਮਾੜਾ ਜਿਹਾ ਤੁਸੀਂ ਕਹੋ ਮਾੜਾ ਜਿਹਾ। ਸਰਕਾਰ ਅਸਲ ਦੇ ਮਾਇਨੇ ਨਾ, ਸਹੀ ਮਾਇਨੇ ਦੇ ਵਿੱਚ ਸਾਨੂੰ ਚਲਾ ਹੀ ਹੋਰ ਰਹੇ ਆ ਦੇਸ਼ ਦੀ।
ਇਹ ਤਾਂ ਉਹਨੇ ਬਿਜ਼ਨਸ ਲਈ ਉਹਨਾਂ ਨੇ ਕਹਿੰਦਾ ਵੀ ਅੱਗ ਰੋਕਣੀ, ਅੱਗ ਰੋਕ ਦਿਓ ਵੀ ਸਾਡਾ ਬਿਜ਼ਨਸ ਆ, ਨਹੀਂ ਤਾਂ ਸਾਡਾ ਸਿਸਟਮ ਰੋਕਦਾ, ਵਾਤਾਵਰਨ ਦਾ ਬਹਾਨਾ ਬਣਾ ਲਿਆ। ਸਭ ਤੋਂ ਜ਼ਿਆਦਾ ਦਰਖਤ ਤਾਂ ਇਹਨਾਂ ਦਿਨਾਂ ਜਾ ਕੇ ਸੜਦਾ, ਸਭ ਤੋਂ ਜ਼ਿਆਦਾ ਪੰਛੀ ਤਾਂ ਇਹਨਾਂ ਦਿਨਾਂ 'ਚ ਖਰਾਬ ਹੁੰਦੇ ਆ, ਕਿਉਂਕਿ ਇੱਕ ਪਾਸੇ ਤਾਂ ਗਰਮੀ ਆ ਜਾਂਦੀ ਆ, ਦੂਜੇ ਪਾਸੇ ਉਹ ਅੱਗ ਲੱਗ ਕੇ ਨਾੜਾਂ ਦਾ ਸਾਰਾ ਦਰਖਤ, ਸੜਕਾਂ ਦੇ ਨਾਲ ਕਿੰਨਾ ਬੁਰਾ ਹਾਲ ਹੁੰਦਾ।
ਬਿਲਕੁਲ। ਉਸ ਤੋਂ ਬਾਅਦ ਜੀ ਜਿਹੜੇ ਬੰਦਿਆਂ ਨੂੰ ਅਲਰਜੀ ਆ ਧੂਏ ਤੋਂ, ਮੈਨੂੰ ਅਲਰਜੀ ਰਹੀ ਆ ਵਿੱਚੋਂ, ਮੈਨੂੰ ਹਰ ਇੱਕ, ਮੈਂ ਕਹਿੰਦਾ ਮੈਂ ਵਾਹਿਗੁਰੂ ਨੇ ਮਸਾਂ ਬਚਾਇਆ, ਮੈਨੂੰ ਪਤਾ ਮੈਂ ਜਨਵਰੀ ਤੋਂ ਬਿਮਾਰ ਸੀ। ਉਦੋਂ ਨਾ ਬਾਈ ਜਦੋਂ ਧੂੰਆਂ ਵੀ ਘਰ ਛੱਡ ਕੇ ਅੱਗ ਬਲੀ ਜਾਂਦੀ ਸੀ ਤੇ ਮੇਰਾ ਸਾਹ ਘੁੱਟਣ ਲੱਗ ਜਾਂਦਾ ਸੀ। ਫਿਰ ਅਲਰਜੀ ਦੀ ਗੋਲੀ ਲੈਂਦਾ ਸੀ, ਉਹ 24 ਘੰਟੇ ਅਸਰ ਰੱਖਦੀ ਸੀ। ਹੁਣ ਵੀ ਵਿੱਚੋਂ ਵਿੱਚੋਂ ਗੋਲੀ ਲੈਂਦਾ 2-3 ਦਿਨ ਛੱਡ ਕੇ। ਵਾਤਾਵਰਨ, ਜੇ ਵਾਤਾਵਰਨ ਦੀ ਗੱਲ ਹੈ ਤਾਂ ਜਿੰਨੀਆਂ ਫੈਕਟਰੀਆਂ ਦਾ ਧੂੰਆਂ 12 ਮਹੀਨੇ 30 ਦਿਨ, ਇਹ ਤਾਂ ਗੱਲ ਮੰਨਦੇ ਹੋ ਨਾ, ਫੈਕਟਰੀਆਂ ਚੱਲਦੀਆਂ, ਉਹਨਾਂ ਦਾ ਧੂੰਆਂ, ਜੇ ਇਹਨਾਂ ਨੂੰ ਵਾਤਾਵਰਨ ਦੀ ਪਈ ਆ ਤਾਂ ਫਿਰ ਜਿਹੜਾ ਪਾਣੀ ਦੇ ਵਿੱਚ ਜਿਹੜਾ ਪਾਣੀ ਖਰਾਬ ਹੋ ਰਿਹਾ, ਜਿਹੜਾ ਮੁੱਦਾ ਚੱਕਿਆ ਲੱਖੇ ਸਿਧਾਣੇ ਨੇ, ਉੱਥੇ ਸਰਕਾਰ ਅੱਖਾਂ ਤੇ ਖੀਰੇ ਰੱਖ ਕੇ ਸੌਂ ਗਈ ਆ ਤਾਂ ਕਿ ਅੱਖਾਂ ਠੰਡੀਆਂ ਰਹਿਣ। ਉਸ ਮਸਲੇ ਤੇ ਕਿਉਂ ਚੁੱਪ ਆ? ਵਾਤਾਵਰਨ ਤਾਂ ਕਈ ਥਾਵਾਂ ਤੋਂ ਖਰਾਬ ਹੋ ਰਿਹਾ। ਇਹ ਬਿਜ਼ਨਸ ਚੱਲ ਰਹੇ ਆ, ਸਮਝਣਾ ਪੈਣਾ ਕੰਮ। ਮੇਰਾ ਇਰਾਦਾ ਗਿੱਦੜਬਾਹਾ ਹਲਕਾ ਤੋਂ ਐਮਐਲਏ ਦੀ ਚੋਣ ਲੜਾਂ।
ਇਰਾਦਾ ਨਹੀਂ, ਪੱਕਾ ਹੀ ਇਰਾਦਾ, ਪਰ ਜੇ ਕੋਈ ਮੇਰਾ ਸਾਥ ਦੇਵੇ। ਪਰ ਮੇਰੇ ਸਾਥ ਦੇਣ ਵਾਸਤੇ ਪਿੱਛੇ ਸਾਰੇ ਹਟ ਜਾਂਦੇ ਆ। ਜੇ ਅੱਜ ਕੋਈ ਮੇਰੀ ਬਾਂਹ ਫੜ ਲੇ ਵੀ ਹਾਂ ਭਾਈ ਤੂੰ ਚੱਲ ਕਰ ਪ੍ਰਚਾਰ, ਵੀ ਅਸੀਂ ਤੈਨੂੰ ਕੋਈ ਪੈਸਾ ਨਹੀਂ ਦੇਣਾ, ਤੂੰ ਐਂ ਕਰੀ ਵੀ ਭਾਈ ਗੱਡੀਆਂ ਤੇਲ ਤੈਨੂੰ ਉਹ ਕਰ ਦਾਂਗੇ, ਤੇ ਮੈਂ ਉੱਥੇ ਪ੍ਰਚਾਰ ਸ਼ੁਰੂ ਕਰਦਾ ਤੇ ਪਿੰਡਾਂ ਦੇ ਲੋਕਾਂ ਨੂੰ ਸਮਝਾਵਾਂ ਕਿ ਭਰਾਵੋ ਭੈਣੋ, ਤੁਹਾਨੂੰ ਕੋਈ ਫ੍ਰੀ ਦੀ ਸਹੂਲਤ ਨਹੀਂ ਚਾਹੀਦੀ, ਤੁਹਾਡੇ ਜਿਹੜੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦੀ ਆ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ, ਸਾਨੂੰ ਕੋਈ ਫ੍ਰੀ ਦੀ ਸਹੂਲਤ ਨਹੀਂ ਚਾਹੀਦੀ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ। ਬੱਚਿਆਂ ਵਾਸਤੇ ਰੁਜ਼ਗਾਰ ਮੰਗੋ, ਧੀਆਂ ਵਾਸਤੇ 21,000 ਦੀ ਨੌਕਰੀ ਮੰਗੋ, ਨਾ ਕਿ ਉਹਨਾਂ ਵਾਸਤੇ ਸ਼ਗਨ ਸਕੀਮ ਮੰਗੋ।
ਬਿਲਕੁਲ।
ਲੋਕਾਂ ਨੂੰ ਜਗਾਉਣ ਨੂੰ ਫਿਰਦਾ ਮੈਂ ਜਿੱਥੇ ਵੀ ਗਿਆ।
ਪਰ ਕੁਛ ਕੁ ਇਦਾਂ ਹੈਗੇ ਨੇ, ਉਹ ਤੁਹਾਡੇ ਵਰਗੇ ਚਿਹਰਿਆਂ ਨੂੰ ਵਰਤਦੇ, ਉਹ ਕਹਿੰਦੇ ਕਿ ਜ਼ਿਮੀਂਦਾਰਾਂ ਦੇ ਖਿਲਾਫ ਬੋਲਣੇ ਚਾਹੀਦੇ ਆ।
ਜੀ।
ਇਹ ਮਜ਼੍ਹਬੀ ਸਿੱਖ ਪਰਿਵਾਰ ਚੋਂ ਆ, ਜੇ ਇਹ ਬੁਲਾਰੇ ਸੋਹਣੇ ਆ ਤੇ ਇਹ ਜੱਟਾਂ ਦੇ ਖਿਲਾਫ ਬੋਲਣ ਤੇ ਪਾੜਾ ਜਿਹਾ ਪਾ ਕੇ ਰੱਖੀਏ ਤੇ ਬਾਹਲਾ ਵਧੀਆ ਪੰਜਾਬ 'ਚ ਟਾਈ ਜੀ ਫਸੀ ਰਹਿੰਦੀ ਹੈ ਤੇ ਸਾਡੀ ਵੋਟ ਬੈਂਕ ਜਿਹੜੀ ਉਹਨਾਂ ਜਿਵੇਂ ਹੁਣ ਆ ਵਧਾ ਹੀ ਲਈ ਆ ਤੁਹਾਡੇ ਸਾਹਮਣੇ, ਜੇ ਫਰੀਦਕੋਟ 'ਚੋਂ ਵਿਰੋਧ ਹੋਇਆ ਤੇ ਵੋਟ ਵੀ ਉਹਨੇ ਲੱਖ ਲੈ ਲਈ ਆ ਨਾ।
ਅੱਛਾ, ਦੂਸਰਾ ਨੰਬਰ ਇਹ ਆ ਜੀ, ਜਿਹੜਾ ਵਿਰੋਧ ਦਾ ਕੰਮ ਆ, ਮੈਂ ਇੱਕ ਵੀਡੀਓ ਪਾਈ ਸੀ, ਹੰਸਰਾਜ ਦੇ ਪੱਖ 'ਚ ਨਹੀਂ ਪਾਈ ਸੀ। ਉਹ ਮੈਂ ਕਿਹਾ ਸੀ ਹੰਸਰਾਜ ਜਿੱਤ ਗਿਆ, ਐਲਾਨ ਹੋਣਾ ਬਾਕੀ ਆ। ਜਿੰਨੇ ਜਿਹੜਾ ਕਹਿ ਲਓ ਜਿੱਤ ਗਿਆ ਉਹਦਾ ਭਾਈ ਰਿਜ਼ਲਟ ਆ ਚੁੱਕਿਆ, ਵੋਟਾਂ ਤੋਂ ਪਹਿਲਾਂ ਕਹਿਤਾ ਸੀ। ਕੁਝ ਕਿਸਾਨ ਵੀਰਾਂ ਨੇ ਵਿਰੋਧ ਕੀਤਾ ਵੀ ਤੂੰ ਕਿਵੇਂ ਕਹਿਤਾ। ਮੈਂ ਕਿਹਾ ਭਰਾਵੋ ਵੀ ਜਿਹੜਾ ਤੁਸੀਂ ਉਹਦਾ ਵਿਰੋਧ ਕਰੀ ਜਾਂਦੇ ਆ, ਉਹ ਵਿਰੋਧ ਪੰਜਾਬ ਦੇ ਸਾਹਮਣੇ ਆਈ ਜਾਂਦਾ, ਹੋਰ ਲੀਡਰਾਂ ਦਾ ਵਿਰੋਧ ਸਾਹਮਣੇ ਨਹੀਂ ਆਈ ਜਾਂਦਾ। ਜਿਹੜਾ ਵਿਰੋਧ ਆ ਉਹਦਾ ਉਹ ਸਾਹਮਣੇ ਆਈ ਜਾਂਦਾ। ਉਹ ਅਗਲੇ ਜਿੰਨੇ ਐਸਸੀ ਲੋਕ ਆ ਫਿਰ ਵੋਟ ਉਹਨੂੰ ਪਾਉਣਗੇ ਵੀ ਸਾਡੇ ਐਸਸੀ ਦਾ ਵਿਰੋਧ ਹੋ ਰਿਹਾ। ਔਰ ਰਹੀ ਗੱਲ ਜਿਹੜਾ ਤੁਸੀਂ ਜੱਟ ਦੀ ਗੱਲ ਕੀਤੀ ਆ, ਜੱਟ ਨੂੰ ਛੇੜਨ ਦੀ ਲੋੜ ਨਹੀਂ ਗੀ। ਜਿਵੇਂ ਕਹਿੰਦੇ ਨਾ ਵੀ ਕਈ ਲੱਕੜ ਨੂੰ ਘੁਣ ਆਪੇ ਲੱਗ ਜਾਂਦਾ, ਇਹਨੂੰ ਘੁਣ ਚੱਲ ਪਿਆ, ਇਹਨੂੰ ਛੇੜਨ ਦੀ ਲੋੜ ਨਹੀਂ, ਇਹਨੇ ਪਏ ਪਏ ਨੇ ਖਰਾਬ ਹੋ ਜਾਣਾ। ਉਹ ਪੁੱਛ ਲਓ ਕਿਵੇਂ?
ਕਿਵੇਂ?
ਜਿਹੜਾ ਕਹਿ ਲਓ ਇਹਨਾਂ ਦੀਆਂ ਫਸਲਾਂ, ਇਹਨਾਂ ਨੂੰ ਟਾਈਮ ਤੇ ਬੀਜ ਨਹੀਂ ਮਿਲਦਾ, ਟਾਈਮ ਪੰਜ ਦਰਿਆਵਾਂ ਦੀ ਧਰਤੀ, ਟਾਈਮ ਤੇ ਪਾਣੀ ਨਹੀਂ ਮਿਲਦਾ। ਜਿਹੜਾ ਟਾਈਮ ਤੇ ਪਾਣੀ ਨਹੀਂ ਮਿਲਦਾ ਇਹਨਾਂ ਨੂੰ, ਫਿਰ ਇਹਨਾਂ ਦੀਆਂ ਫਸਲਾਂ ਪੱਕ ਜਾਣੀਆਂ, ਪੱਕੀਆਂ ਫਸਲਾਂ ਤੇ ਜਿਹੜਾ ਕਹਿ ਲਓ ਮੰਡੀਆਂ 'ਚ ਪੈਣੀਆਂ, ਉੱਤੇ ਮੀਂਹ ਵਰ ਜਾਣੇ, ਇਹਨਾਂ ਦੀ ਜਿਹੜੀ ਇੱਕ ਹਿਸਾਬ ਦੀ ਕੁੱਤੇ ਖਾਣੀ ਆ, ਉਹ ਕੁੱਤੇ ਖਾਣੀ ਹੋਣੀ। ਉਹ ਜਿਹੜੀ ਕੁੱਤੇ ਖਾਣੀ ਹੋਣ ਤੋਂ ਬਾਅਦ ਅਗਲਾ ਕਹਿੰਦਾ ਢੂਹੀ ਮਾਰੋ, ਛੱਡੋ ਪਰੇ ਇਹਨੂੰ, ਚਲੋ ਬਾਹਰ ਚੱਲ ਗਏ। ਅੱਗੇ ਬੰਦਾ ਬਾਹਰ ਜਾਂਦਾ ਸੀ, ਕਿੱਲਾ ਵੇਚ ਕੇ 25 ਕਿੱਲੇ ਆ ਕੇ ਲੈ ਲੈਂਦਾ ਸੀ। ਹੁਣ ਅਗਲਾ 50 ਕਿੱਲੇ ਵੇਚ ਕੇ ਬਾਹਰ ਜਾਂਦਾ। ਇਹ ਗੱਲ ਮੰਨਦੇ ਹੋ ਤੁਸੀਂ?
ਬਿਲਕੁਲ।
ਹੁਣ 50 ਕਿੱਲੇ ਵੇਚ ਕੇ ਬਾਹਰ ਜਾਂਦਾ ਤੇ ਇਹ ਤਾਂ ਵੈਸੇ ਹੀ ਇਹ ਤੋਂ ਬਸ ਇਹਦਾ ਕੰਮ ਖਾਤਮਾ ਹੀ ਆ। ਤੁਸੀਂ ਨੋਟ ਕਰੀ ਚੱਲਿਆ ਜੇ ਗੱਲ ਹੌਲੀ ਹੌਲੀ, ਜਦੋਂ ਬਾਹਰ ਭੱਜ ਰਹੇ ਆ, ਸਿਆਸਤਾਂ ਇਹਨਾਂ ਨਾਲ ਹੋ ਰਹੀਆਂ, ਭਾਈਚਾਰਾ ਇਹਨਾਂ ਦਾ ਤੜਾ।
ਪਰ ਇਹ ਤਰੀਕੇ ਨਾਲ ਭਾਈਚਾਰਾ ਵੀ ਤੋੜਿਆ ਜਾਂਦਾ ਨਾ ਵੀ ਕਿਤੇ ਕਿਸਾਨ ਤੇ ਮਜ਼ਦੂਰ ਇਕੱਠਾ ਨਾ ਹੋ ਜੇ। ਜੇ ਇਕੱਠਾ ਹੋ ਗਿਆ ਤੇ ਪੰਜਾਬ ਵੱਲ ਕੋਈ ਮੂੰਹ ਨਹੀਂ ਕਰ ਸਕਦਾ, ਜੇ ਪਾਟ ਕੇ ਤੇ ਬੜੇ ਸੌਖੇ ਮਾਰੇ ਜਾਣਗੇ।
ਬਾਈ ਜੀ, ਇਹਦੇ ਵਿੱਚ ਦੋਨਾਂ ਧਿਰਾਂ ਦੀ ਗਲਤੀ ਆ। ਆਪਾਂ ਕੱਲ੍ਹ ਪਰਸੋਂ ਇੱਕ ਵੀਡੀਓ ਚੱਲੀ ਜਾਂਦੀ ਆ ਸੰਗਰੂਰ ਏਰੀਏ ਦੇ ਵਿੱਚ ਕਿ ਇੱਕ ਬੰਦੇ ਨੇ ਮਜ਼ਦੂਰਾਂ ਦਾ ਪੁੱਤ ਕੁੱਟਤਾ।
ਹਾਲਾਂਕਿ ਲੜਾਈਆਂ ਸਾਰੇ ਧਿਰਾਂ 'ਚ ਹੀ ਹੁੰਦੀਆਂ, ਜੱਟਾਂ 'ਚ ਵੀ ਹੁੰਦੀਆਂ, ਜੱਟ ਜੱਟਾਂ ਦੇ ਸਿਰ ਪਾੜ ਦਿੰਦੇ ਆ, ਗੋਲੀਆਂ ਚੱਲ ਜਾਂਦੀਆਂ, ਮਜ਼੍ਹਬੀ ਸਿੱਖ ਲੜ ਪੈਂਦੇ ਆ, ਸਿਰ ਪਾੜ ਜਾਂਦੇ ਆ। ਪਰ ਜੇਕਰ ਉਹੀ ਜਿਹੜੀਆਂ ਪੰਚਾਇਤਾਂ ਬਣੀਆਂ, ਥਾਣੇ ਬਣੇ ਆ, ਤੁਸੀਂ ਉਹਨਾਂ ਕੋਲ ਜਦੋਂ ਕੁੱਟਦੇ ਆ, ਵੀਡੀਓ ਬਣਾਉਂਦੇ ਆ, ਵੀਡੀਓ ਸਾਹਮਣੇ ਆਉਂਦੀ ਆ, ਇਹ ਤਾਂ ਭਾਈ ਇਹਨਾਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ, ਜਿਹੜੇ ਸਿਆਸਤਦਾਨਾਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ ਇੰਨਾ ਪਵਾੜਾ ਪਾਉਣ ਦੀ, ਇਹ ਤਾਂ ਪਵਾੜਾ ਆਪ ਹੀ ਪਾਉਂਦੇ ਆ। ਫਿਰ ਗੁਰੂ ਘਰਾਂ ਦੇ ਵਿੱਚ ਰੌਲੇ ਪੈਣੇ, ਕਈ ਪਿੰਡਾਂ 'ਚ ਪੈਂਦੇ ਆ, ਖੈਰ ਮੈਂ ਤੁਹਾਨੂੰ ਇਹ ਦੱਸਾਂ ਸਾਰੇ ਪਿੰਡਾਂ 'ਚ ਨਹੀਂ, ਗੁਰੂ ਘਰਾਂ ਦੇ ਵਿੱਚ ਰੌਲੇ ਪੈਂਦੇ ਆ। ਮੈਨੂੰ ਇੱਕ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਪਤਾ ਨਹੀਂ ਕਿਹੜਾ ਏਰੀਆ ਦੱਸਿਆ ਸੀ ਜਿੱਥੇ ਗੁਰੂ ਘਰ ਹੀ ਨਹੀਂ ਦਿੱਤਾ ਉਹਨਾਂ ਨੂੰ ਆਪਣੇ ਐਸਸੀ ਪਰਿਵਾਰ ਦੇ ਵਿੱਚ। ਇਹ ਵੀ ਫੁੱਟ ਪੈਂਦੀਆਂ ਇੱਥੋਂ ਵੀ।
ਨਹੀਂ, ਮੈਨੂੰ ਲੱਗਦਾ ਵੀ ਹੁੰਦਾ ਘੱਟ ਥਾਵਾਂ ਤੇ, ਕਈ ਵਾਰ ਉਹ ਨਾ ਮੇਰੇ ਤੇਰੇ ਵਰਗਾ ਜਿਹੜਾ ਕਹਿੰਦਾ ਵੀ ਪਾੜ ਪਾਉਣਾ ਬੜਾ ਤਰੀਕਾ ਹੀ ਹੁੰਦਾ, ਉਹ ਤਰੀਕੇ ਨਾਲ ਵੀਡੀਓ ਪਾ ਜਾਂਦਾ, ਉਹਦੀ ਜਿਹੜੀ ਹਵਾ ਹੋਰ ਘੁੰਮ ਜਾਂਦੀ, ਹਕੀਕਤ 'ਚ ਜਾ ਕੇ ਵੇਹਣੇ ਤੇ ਕੁਝ ਹੋਰ ਹੁੰਦਾ।
ਵੇਖੋ ਬਾਈ ਜੀ, ਹਕੀਕਤ ਦਾ ਸਿਸਟਮ ਇਹ ਆ ਕਿ ਜਿਹੜਾ ਗੁਰੂ ਸਭ ਦਾ ਸਾਂਝਾ।
ਸਭ ਦਾ ਸਾਂਝਾ, ਇਹਦੇ 'ਚ ਕੀ ਹੈ?
ਤੁਸੀਂ ਪੱਤਰਕਾਰ ਹੋ, ਤੁਹਾਨੂੰ ਕੋਈ ਵੀ ਜਾਤ ਦਾ ਸੱਦ ਲੇ, ਤੁਸੀਂ ਜਾਓਗੇ ਨਾ?
ਬਿਲਕੁਲ।
ਗੁਰੂ ਸਭ ਦੇ ਸਾਂਝੇ ਆ। ਮੈਂ ਕੋਈ ਗੁਰੂ ਇਸ ਟਾਈਮ ਕੋਈ ਗੁਰੂ ਤੇ ਗੱਲ ਨਹੀਂ ਕਰ ਰਿਹਾ ਕਿ ਆਪਣੇ ਕੋਈ ਧਾਰਮਿਕ ਮੁੱਦਾ ਵੀ ਛੇਤੀ ਬਣਾ ਲੈਂਦੇ ਆ। ਜਦੋਂ ਕੋਈ ਸਾਡੇ ਗੁਰੂ ਨੂੰ ਬੜੇ ਸਵਾਗਤ ਦੇ ਨਾਲ ਲੈਣ ਆ ਰਿਹਾ ਤੇ ਤੁਸੀਂ ਸਵਾਗਤ ਦੇ ਨਾਲ ਘੱਲੋ। ਜੇ ਕੋਈ ਤੁਹਾਨੂੰ ਖਤਰਾ ਲੱਗਦਾ, ਕਮੇਟੀ ਕਾਹਦੇ ਵਾਸਤੇ ਬਣਦੀ ਗੁਰੂ ਘਰਾਂ ਦੇ ਵਿੱਚ? ਕਮੇਟੀ ਨਾਲ ਜਾਵੇ। ਪਰ ਉੱਥੇ ਕੀ ਹੋ ਗਿਆ, ਕਮੇਟੀ ਨੇ ਗੁਰੂ ਘਰ ਨੇ ਭਲਾ ਇੱਕ ਪਿੰਡ 'ਚ ਹੀ ਹੋ ਗਿਆ, ਗੱਲ ਤਾਂ ਸਾਰੇ ਪੰਜਾਬ 'ਚ ਫੈਲ ਗਈ।
ਉਹਦੀ ਮਤਲਬ ਮੈਂ ਕਹਿੰਦਾ ਨਾ ਕਈ ਵਾਰ ਡੀਪਲੀ ਆਪਣੇ ਕੋਲ ਜਾਣਕਾਰੀ ਨਹੀਂ ਹੁੰਦੀ ਚੱਕਰ ਕੀ ਸੀਗਾ। ਕਈ ਵਾਰ ਉਹ ਕੋਈ ਡੇਰੇ ਸਿਰਸੇ ਨਾਲ ਕੋਈ ਬੇਅਦਬੀ ਦੇ ਮਾਮਲੇ 'ਚ ਜਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਇਦਾਂ ਦੀਆਂ ਵੀ ਹੁੰਦੀਆਂ ਕਈ ਪਿੰਡਾਂ ਦੇ ਵਿੱਚ, ਜਾਂ ਜਿਵੇਂ ਹੁਣ ਇੱਕ ਈਸਾਈ ਭਾਈਚਾਰਾ ਚੱਲਿਆ ਪੰਜਾਬ ਦੇ ਵਿੱਚ, ਮਾਫ ਕਰਨਾ ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ ਗਾ, ਪਰ ਉਹਨਾਂ ਦੇ ਵਿੱਚ ਇੱਕ ਨਾ ਜਿਹੜੇ ਨਕਲੀ ਜਿਹੇ ਬੰਦੇ, ਉਹਨਾਂ ਨੇ ਇਹ ਚੀਜ਼ ਪ੍ਰਚਾਰਤੀ, ਪ੍ਰਸ਼ਾਦ ਨਹੀਂ ਲੈਣਾ ਜਾਂ ਹੋਰ ਕਈ ਇਦਾਂ ਦੀਆਂ ਗੱਲਾਂ ਕਰਤੀਆਂ, ਉਹ ਇਹ ਚੀਜ਼ ਨਾ ਹੋਵੇ।
ਆਪਾਂ ਇਹ ਗੱਲ ਆਪਾਂ ਜ਼ਰੂਰ ਚਲਾਉਣੀ ਆ, ਜਿਹੜੀ ਵੀ ਹੋਈ ਆ, ਆਪਾਂ ਕਿਸੇ ਧਾਰਮਿਕ ਦੇ ਖਿਲਾਫ ਗੱਲ ਨਹੀਂ ਕੀਤੀ।
ਨਾ, ਨਾ, ਗੱਲ ਨਹੀਂ।
ਹੁਣ ਜਿਹੜੀ ਗੱਲ ਇਹ ਹੋ ਰਹੀ ਆ ਨਾ, ਚਾਹੇ ਕੋਈ ਵੀ ਆ, ਮੈਂ ਤੁਹਾਨੂੰ ਇਹ ਦੱਸਦਾ, ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਨਾਲ ਜੁੜਿਆ, ਚਾਹੇ ਉਹ ਹੁਣ ਮੈਂ ਮੰਨ ਲਓ, ਮੈਂ ਤਾਂ ਆਪਣਾ ਤਾਂ ਸਾਰੀ ਪਰਮਾਤਮਾ ਆਪਾਂ ਨੂੰ ਤਾਂ ਇੱਕੋ ਜਿਹਾ ਹੀ ਆ, ਇਹ ਮੋਕ ਦੀ ਗੱਲ ਇਹ ਆ। ਮੰਨ ਲਓ ਮੈਂ ਕਹਿੰਦਾ ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ, ਜਦੋਂ ਮੇਰੀ ਨਹੀਂ ਉਹ ਜੀਭ ਵੱਢੀ ਜਾਂਦੇ, ਆਪਾਂ ਨੂੰ ਕੀ ਲੋੜ ਆ? ਆਪਾਂ ਗੋਦੀ 'ਚ ਲੱਗੇ, ਆਪਾਂ ਇਹ ਚੀਜ਼ ਭਾਈਚਾਰਾ ਜਿਹੜਾ ਕਿਤੇ ਨਾ ਕਿਤੇ ਤੋੜਿਆ ਜਾ ਰਿਹਾ। ਪਰ ਮੈਂ ਕਿਸੇ ਦੀ ਗੱਲ ਨਹੀਂ ਆਂਹਦਾ, ਮੈਂ ਤੁਹਾਨੂੰ ਆਪਦੀ ਆਹਨਾ ਕਿ ਭਾਈਚਾਰਾ ਵੈਸੇ ਸਾਰੇ ਹੀ ਆਪਦੇ ਆਪਦੇ ਘਰਾਂ 'ਚ ਬਹਿ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਾ ਆਪਣੇ ਆਪ ਹੀ ਸਭ ਕੁਝ ਹੋ ਜਾਣਾ। ਸਾਡੇ ਹੁਣ ਇਸ ਟਾਈਮ ਤੁਸੀਂ ਲਾਓ, ਅੰਮ੍ਰਿਤਪਾਲ ਸੀ, ਭਾਈ ਅੰਮ੍ਰਿਤਪਾਲ, ਉਹਨਾਂ ਨੇ ਸਹੁੰ ਨਹੀਂ ਚੱਕੀ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਇਸ ਟਾਈਮ 12 ਦੇ 12 ਐਮਪੀ ਉੱਥੇ ਖੜ੍ਹ ਜਾਂਦੇ ਕਿ ਭਾਈ ਪਹਿਲਾਂ ਅੰਮ੍ਰਿਤਪਾਲ ਨੂੰ ਲੈ ਕੇ ਆਓ, ਅਸੀਂ ਫਿਰ ਸਹੁੰ ਚੱਕਾਂਗੇ, ਅਸੀਂ ਤਾਂ ਗੱਲ ਕਰਾਂਗੇ। ਉੱਥੇ ਅਗਲੇ ਨੇ ਪਤਾ ਕੀ ਕਹਿਣਾ ਸੀ? ਉਹ ਪਿਆ ਲੋਕ ਸਭਾ ਦਾ ਬਾਹਰ ਦਾ ਦਰਵਾਜ਼ਾ, ਬਾਹਰ ਜਾਓ ਜੋ। ਉਹਦਾ ਕਾਰਨ ਕੀ ਸੀ? ਕਿਉਂਕਿ ਸਾਡੇ 13 ਐਮਪੀ ਆ ਪੰਜਾਬ ਦੇ, ਤੇ 543 ਦੇ ਵਿੱਚੋਂ 13 ਪਰੇ ਜਾਂਦੇ ਰਹਿਣਗੇ, 530 ਉਹਨਾਂ ਕੋਲ ਬੈਠੇ ਆ। ਪੰਜਾਬ ਇੱਕ ਛੋਟੀ ਸਟੇਟ ਕਰਤੀ ਆ, ਜਿਵੇਂ ਹਰਿਆਣਾ ਹਿਮਾਚਲ ਕੱਢਿਆ ਗਿਆ। ਅੱਜ ਸਾਡੇ ਕੋਲ 100 ਐਮਪੀ ਹੁੰਦਾ, ਪੰਜਾਬ ਵੱਡਾ ਹੁੰਦਾ। ਇਹ ਨੋਟ ਕਰੋ ਗੱਲ, ਅੱਜ 500
ਤਾਂ ਹੀ ਪਾੜਿਆ ਉਹਨਾਂ ਨੇ।
ਹਾਂ, ਤਾਂ ਇਹ ਬਹੁਤ ਉਹੀ ਬਹੁਤ ਤਗੜੀ ਗੱਲ।
ਪਹਿਲਾਂ ਆਹ ਪੰਜਾਬ ਦਾ ਤੇ ਉਹ ਪੰਜਾਬ ਦਾ ਕੀ ਰੌਲਾ ਸੀਗਾ? ਇਸੇ ਗੱਲ ਤੋਂ ਤਾਂ ਆਹ ਪਾੜਿਆ ਕਿ ਪੰਜਾਬ ਵੱਡਾ, ਫਿਰ ਉਹਦੇ ਚੋਂ ਹਿਮਾਚਲ ਕੱਢਤਾ, ਹਰਿਆਣਾ ਕੱਢ ਦਿੱਤਾ, ਕੁਛ ਇੱਧਰਲੇ ਪਾਸੇ ਨੂੰ ਕੱਢਤਾ, ਕੁਛ ਉੱਧਰ ਨੂੰ ਕੱਢਤਾ।
ਵੇਖੋ, ਆਪਾਂ ਉਹੀ ਗੱਲ ਕਰੀਏ, ਆਪਾਂ ਪਹਿਲਾਂ ਮੈਂ ਦੇਸ਼ ਦੀ ਗੱਲ ਕਰ ਰਿਹਾ, ਐਵੇਂ ਇਹਨਾਂ ਦਾ ਪਤਾ ਨਹੀਂ ਹੁੰਦਾ, ਇਹਨਾਂ ਨੇ ਵਿੱਚ ਪੁੱਠੀ ਕਸੂਰੀ ਪਾ ਦੇਣੀ ਹੁੰਦੀ ਹੈ ਸਰਕਾਰ ਨੇ। ਆਪਾਂ ਇੰਡੀਆ ਦੀ ਗੱਲ ਹੀ ਕਰਦੇ ਹਾਂ। ਇੰਡੀਆ ਦੇ ਵਿੱਚੋਂ ਇਹਨਾਂ ਨੇ ਜਿਹੜਾ ਅੱਜ ਸਾਡੇ ਕੋਲ 100 ਐਮਪੀ ਹੁੰਦਾ, ਪਹਿਲੀ ਗੱਲ ਤਾਂ 150 ਹੀ ਹੁੰਦਾ, 100 ਐਮਪੀ ਸਾਡੇ ਕੋਲ ਹੁੰਦਾ। ਅੱਜ ਜੇਕਰ 543 ਦੇ ਵਿੱਚੋਂ 100 ਐਮਪੀ ਪਾਸੇ ਹੁੰਦਾ, 99 ਪਾਸੇ ਹੋ ਜਾਂਦੇ ਵੀ ਸਾਡਾ 100ਵਾਂ ਐਮਪੀ ਜਿਹੜਾ ਬਾਹਰ ਕੱਢੋ, ਫਿਰ ਅਸੀਂ
ਮੈਨੂੰ ਲੱਗਦਾ ਇੰਨੀ ਨੌਬਤ ਹੀ ਨਹੀਂ ਆਉਣੀ ਸੀ, ਫਿਰ ਪਹਿਲਾਂ ਹੀ ਕੋਈ ਸਿਸਟਮ ਹੋਰ ਹੁੰਦਾ। ਇਹ ਤਾਂ ਫਿਰ ਜਦੋਂ ਉਹਨਾਂ ਨੇ ਕਬਜ਼ਾ ਕਰ ਲਿਆ, ਛਿੱਤਰ ਤਾਂ ਉਦੋਂ ਹੀ ਮਾਰਨੇ ਸ਼ੁਰੂ ਕੀਤੇ।
ਹੁਣ ਇਹੀ ਕੰਮ ਚੱਲਦਾ ਰਿਹਾ ਜਿਵੇਂ
ਮੜਾ ਜਾਂ ਤਾਂ ਕਿਸੇ ਉਹਦੇ ਤੇ ਹੋ ਜਾਓ ਯਾਰ।
ਜੀ, ਜੇਕਰ ਮਤਲਬ ਇਹੀ ਜੇਕਰ ਆਪਾਂ ਗੱਲ ਕਰੀਏ ਤਾਂ ਸਿਸਟਮ, ਤੁਸੀਂ ਇਹ ਗੱਲ ਨੋਟ ਕਰ ਲਓ ਗੱਲ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਨਹੀਂ ਪਤਾ ਕਿ ਪੰਜਾਬ ਦੇ ਜ਼ਿਲ੍ਹੇ ਹੀ ਵੱਖ-ਵੱਖ ਕਰ ਦੇਣ। ਇਹਨਾਂ ਨੂੰ ਚਾਹੀਦਾ ਕਿ ਆਪਸੀ ਭਾਈਚਾਰਾ ਬਣਾ ਕੇ ਰੱਖਣ। ਆ ਜਿਹੜੀਆਂ ਆਪਾਂ ਕਿ ਲੁੱਟਾਂ ਮਾਰਾਂ ਹੋ ਰਹੀਆਂ, ਇਹ ਜਿਵੇਂ ਕਿਸੇ ਟਾਈਮ ਤੇ ਯੂਪੀ ਨੂੰ ਬਦਨਾਮ ਕੀਤਾ ਸੀ, ਉਵੇਂ ਤਾਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਇਹ।
ਜੀ ਚਲੋ ਕੋਈ ਨਹੀਂ, ਪੰਜਾਬ ਦੇ ਮੁੱਦੇ ਆ। ਹੁਣ ਤੁਹਾਡਾ ਲੱਖੇ ਰਾਣਾ ਭਾਨੇ ਨਾਲ ਨਿਬੜ ਚੁੱਕਿਆ ਹੈ?
ਨਹੀਂ, ਆਪਣਾ ਸਾਰਿਆਂ ਨਾਲ ਹੀ ਨਿਬੜਿਆ ਜੀ, ਆਪਾਂ ਕਿਸੇ ਨਾਲ ਕੋਈ ਵੈਰ ਵਿਰੋਧਤਾ ਨਹੀਂ।
ਪਾਣੀ ਵਾਲੇ ਮਸਲੇ ਤੇ ਹੋ ਰਹੇ ਹੋ ਇਕੱਠੇ? ਤੁਹਾਡੇ ਆ ਧਰਾਂਗ ਵਾਲੇ ਪਿੰਡ ਤੇ ਇਹਨਾਂ ਪਿੰਡਾਂ ਦੇ ਵਿੱਚ ਵੀ ਕਾਫੀ ਕਹਿੰਦੇ ਪਾਣੀ ਨਾਲ ਨੁਕਸਾਨ ਹੋਇਆ, ਲੱਖੇ ਨੇ ਆਉਣਾ ਪ੍ਰੋਗਰਾਮ ਦੱਸ ਰਿਹਾ ਸੀ।
ਚਲੋ ਵੇਖੋ, ਗੱਲ ਇਸ ਤਰ੍ਹਾਂ ਦੀ ਆ, ਉਹ ਆਪਾਂ ਕਹਿ ਦਿੰਦੇ ਵੀ ਲੱਖੇ ਨੇ ਆਉਣਾ, ਸਹੀ ਮੈਨੇ ਤਾਂ ਗੱਲ ਪੰਜਾਬ ਦੀ, ਉੱਥੇ ਪੰਜਾਬ ਦੇ ਲੋਕਾਂ ਨੂੰ ਪਹੁੰਚਣਾ ਚਾਹੀਦਾ। ਪਰ ਇੱਥੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਜਿੰਨੇ ਵੀ ਲੋਕ ਪੰਜਾਬ ਦੀ ਗੱਲ ਕਰਦੇ ਆ, ਭਾਈ ਉਹਨਾਂ ਦੀ ਕੋਈ ਜਾਤ ਨਾ ਵੇਖੋ, ਪਾਤ ਨਾ ਵੇਖੋ। ਬਹੁਤ ਸਾਰੇ ਲੋਕ ਆ ਜਾਤ ਪਾਤ ਦੇਖਦੇ ਆ, ਪਰ ਜਾਤ ਪਾਤ ਵੇਖਣੀ ਬੰਦ ਕਰੋ। ਗੱਲ ਜੇ ਪੰਜਾਬ ਨੂੰ ਬਚਾਵਾਂਗੇ, ਇੱਕ ਆਪਾਂ ਸੂਬੇ ਨੂੰ ਬਚਾਈਏ, ਸਭ ਤੋਂ ਵੱਡੀ ਗੱਲ ਇਹ ਆ। ਤੇ ਇਸ ਟਾਈਮ ਸੂਬੇ ਦੇ ਵਿੱਚ ਜਿਹੜੇ ਲੋਕ ਆ, ਉਹੀ ਮੈਂ ਕਹਿੰਦਾ ਵੀ ਅੱਡੋ ਪਾਟੀ ਹੋ ਰਹੇ ਆ, ਤੇ ਫਿਰ ਸੂਬਾ ਬਚਣਾ ਮੁਸ਼ਕਲ ਆ। ਕੋਈ ਗੱਲ ਨਹੀਂ ਜੀ, ਗੱਲ ਪੰਜਾਬ ਦੀ ਹੈ, ਜਿੱਥੇ ਉੱਥੇ ਜ਼ਰੂਰ ਪਹੁੰਚਾਂਗੇ, ਪੰਜਾਬ ਦੇ ਮਸਲਿਆਂ ਤੇ ਪਹੁੰਚਦੇ ਰਵਾਂਗੇ। ਪਰ ਗੱਲ ਇਸ ਤਰ੍ਹਾਂ ਦੀ ਆ, ਨਾਲ ਹੀ ਮੈਂ ਮਜ਼ਦੂਰ ਭਾਈਚਾਰੇ ਦਾ ਬਹੁਤ ਧੰਨਵਾਦ ਕਰਦਾ, ਮਜ਼ਦੂਰ ਜਥੇਬੰਦੀਆਂ ਦਾ, ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਆਵਾਜ਼ ਚੱਕੀ ਤੇ ਵਿਸ਼ਵਦੀਪ ਨੂੰ ਕਿਵੇਂ ਨਾ ਕਿਵੇਂ ਕਰਕੇ ਬਾਹਰ ਲਿਆਂਦਾ।
ਠੀਕ ਹੈ ਵਿਸ਼ਵਦੀਪ, ਬਹੁਤ ਬਹੁਤ ਧੰਨਵਾਦ। ਕੁਝ ਵਲਵਲੇ ਹੈ ਸੀ ਵਿਸ਼ਵਦੀਪ ਦੇ ਵੀ, ਪਰ ਮਾਮਲਾ ਜਿਹੜਾ ਸੀਗਾ ਕੁਝ ਹੋਰ ਤਰ੍ਹਾਂ ਦਾ ਚੱਲ ਰਿਹਾ ਸੀਗਾ। ਇਹਨਾਂ ਦਾ ਹੈ ਕੀ ਸੀ ਆਪ ਦੇ ਵਿੱਚ ਡਿਸਪਿਊਟ, ਜਿਹੜਾ ਲੱਖੇ ਦੇ ਖਿਲਾਫ ਵੀਡੀਓ ਜਾਂ ਕੁਝ, ਉਹ ਗੱਲ ਇਹਨਾਂ ਨੇ ਕਲੀਅਰ ਕਰ ਦਿੱਤੀ ਹੈ ਕਿ ਗਲਤਫਹਿਮੀਆਂ ਨੂੰ ਲੈ ਕੇ ਆ ਵਿਸ਼ਵਦੀਪ ਤੋਂ ਜਿਹੜੀ ਉਹ ਵੀਡੀਓ ਪਾਈ ਸੀ।